ਤਾਂ ਤੇਰਾ ਵੀ ਕਰਤਾ। ਹਲੋ,
ਬੋਲੋ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਜਲੰਧਰ ਟਾਈਮਸ। ਤੁਹਾਨੂੰ ਦੱਸ ਦਈਏ ਕਿ ਇੱਕ ਮਾੜੀ ਖਬਰ ਦੇ ਨਾਲ ਤੁਹਾਡਾ ਸਾਂਝੀ ਦੱਸਿਆ ਰਿਹਾ ਕਿ ਨੀਟੂ ਸ਼ਟਰਾਂ ਵਾਲੇ ਘਰ ਜਿਹੜਾ ਕੀ ਹਮਲਾ ਹੋਇਆ, ਸੋ ਮੌਕੇ ਦੇ ਉੱਪਰ ਪੁਲਿਸ ਪ੍ਰਸ਼ਾਸਨ ਵੀ ਪਹੁੰਚ ਚੁੱਕਾ ਹੋਇਆ।
ਕੀ ਕੀਤਾ, ਪਰ ਮੈਂ ਚਲ ਗਿਆ ਉੱਥੇ ਤਰਨ ਤਾਰਨ, ਕਿਉਂਕਿ ਡੀਸੀ ਸਾਹਿਬ ਨਾਲ ਮੇਰੀ ਮੀਟਿੰਗ ਸੀ, ਅਗਰਵਾਲ ਸਾਹਿਬ ਨਾਲ ਮੀਟਿੰਗ ਸੀ ਮੇਰੀ। ਆ ਹੋਣੀ ਅੱਜ ਮੈਂ ਆਇਆ, ਦੇਖੋ।
ਅੱਜ ਹੀ ਆਏ।
ਤੇ ਇਹ ਉੱਥੇ ਮੈਂ ਡਿਵੀਜ਼ਨ ਨੰਬਰ ਅੱਠ ਤੇ ਕੰਪਲੀਟ ਕਰਕੇ ਮੈਂ ਵਾਪਸ ਫੇਰ ਚਲ ਗਿਆ, ਕਿਉਂਕਿ ਡੀਸੀ ਸਾਹਿਬ ਨਾਲ ਮੇਰੀ ਮੀਟਿੰਗ ਸੀ ਤੇ ਉਹਨਾਂ ਨੇ ਕਿਹਾ ਵੀ ਇਹ ਮੀਟਿੰਗ, ਦੋ ਮੀਟਿੰਗਾਂ ਤੇ ਜਿਹੜੀਆਂ ਬਹੁਤ ਜ਼ਰੂਰੀ ਹੈ, ਤੇ ਉਸ ਤੋਂ ਬਾਅਦ ਬਾਕੀ ਗੱਲਾਂ ਤੂੰ ਕਰੀ ਬਾਅਦ ਚ।
ਕਿੱਦਾਂ ਉਧਰ? ਹਾਂਜੀ।
ਤੇ ਉਸ ਤੋਂ ਬਾਅਦ ਇਹਨਾਂ ਦੀ ਕੁੜੀ ਤੇ ਇੱਕ ਇਹਨਾਂ ਦਾ ਮੁੰਡਾ ਆਇਆ, ਕਹਿੰਦੇ ਆਪਾਂ ਬੰਦੇ ਬੁਲਾ ਕੇ ਤੁਹਾਨੂੰ ਬਿਠਾ ਦੇਣਾ, ਤੁਹਾਨੂੰ ਆਪਾਂ ਇੱਥੇ ਇਹ ਕਰ ਦੇਣਾ, ਤੁਹਾਨੂੰ ਅਸੀਂ ਆਹ ਕਰ ਦੇਣਾ, ਕਿ ਬਲਕਿ ਇਹ ਮੁੰਡਾ ਮੋਬਾਈਲ ਵੀ ਚੋਰੀ ਕਰਦਾ ਵਾ ਔਰ ਇਹ ਮੁੰਡਾ ਚਿੱਟਾ ਵੀ ਵੇਚਦਾ।
ਬਿਲਕੁਲ, ਤਸਵੀਰਾਂ ਦੇਖ ਸਕਦੇ ਹੋ।
ਇਹਨਾਂ ਦੇ ਉਹ ਇਹਨਾਂ ਦੇ ਫੈਰ ਹੀ ਕੱਢੀ।
ਔਰ ਮੈਂ ਇਸ ਗੱਲ ਦਾ ਸਬੂਤ ਹੈ ਜੀ।
ਸੋ ਬਿਲਕੁਲ ਇਹ ਤਸਵੀਰਾਂ ਤੁਹਾਨੂੰ ਦੱਸ ਦਈਏ ਕਿ ਅ, ਨੀਟੂ ਸ਼ਟਰਾਂ ਵਾਲੇ ਘਰ ਜਿਹੜਾ ਕਿ ਹਮਲਾ ਹੋਇਆ, ਸੋ ਮੌਕੇ ਤੇ ਜਿਹੜੀ ਪੁਲਿਸ ਪ੍ਰਸ਼ਾਸਨ ਵੀ ਪਹੁੰਚਿਆ ਹੋਇਆ, ਸੋ ਸਾਰੀ ਗੱਲਬਾਤ ਆ ਜਿਹੜੀ ਸੁਣੀ ਜਾ ਰਹੀ ਹੈ ਨੀਟੂ ਸ਼ਟਰਾਂ ਵਾਲੇ ਕੋਲ।
ਅਸਲ ਦਸ ਦਸ
ਜੋ ਵੀ ਕਾਰਵਾਈ।
ਅੱਜ ਕੀ ਹੋਇਆ ਕੀ ਹੈ?
ਭਾਈ, ਸਾਡੇ ਨਾ ਕਾਕੇ ਦਾ ਝਗੜਾ ਜਿਹਾ ਹੋਇਆ ਸੀਗਾ ਤੇ ਆਹੀ ਸਾਨੂੰ ਇਹਨਾਂ ਨੇ ਗਾਲਾਂ ਗੂਲਾਂ ਬੜੀਆਂ ਕੱਢੀਆਂ।
ਕਿਹਨਾਂ ਨੇ?
ਇਹਨਾਂ ਨੇ, ਅਹ ਮਤਲਬ ਆ ਜਿਹੜੇ ਆ ਕਾਕੇ ਹੋਣੀ,
ਕਾਕੇ
ਹੂੰ।
ਇਹਨਾਂ ਨੇ ਸਾਨੂੰ ਗਾਲਾਂ ਬੜੀਆਂ ਕੱਢੀਆਂ ਨੇ।
ਮੈਂ ਭਾਜੀ ਘਰ ਨਹੀਂ
ਬਿਲਕੁਲ, ਤਸਵੀਰਾਂ ਦੇਖ ਸਕਦੇ ਹੋ ਨੀਟੂ ਸ਼ਟਰਾਂ ਵਾਲਿਆਂ ਦੇ ਘਰ ਦੇ ਵਿੱਚ ਤੇ ਉਹਨਾਂ ਦੇ ਉੱਤੇ ਜਿਹੜਾ ਜਾਨਲੇਵਾ ਹਮਲਾ ਹੋਇਆ, ਤੇ ਇਹ ਦੇਖ ਸਕਦੇ ਹੋ ਪਰਿਵਾਰ ਬਾਹਰ ਖੜਾ, ਗੱਲਬਾਤ ਕਰਾਂਗੇ।
ਸਾਨੂੰ ਵੀ ਇਹਨਾਂ ਨੇ ਕੱਢੀਆਂ ਤੇ ਅਸੀਂ ਵੀ ਉਹਨਾਂ ਨੂੰ ਕੱਢੀਆਂ ਬਰਾਬਰ ਦੀ ਮਤਲਬ ਕੀਤੀ ਤੇ ਸਾਡੇ ਅਸੀਂ ਕਿਹਾ ਚੱਲ ਗੱਲ ਛੱਡਤੀ ਆਪਾਂ ਆਪਾਂ ਫੇਰ ਗੱਲ ਠੰਡੀ ਪਾਤੀ, ਇਹ ਫੇਰ ਸਾਨੂੰ ਘਰ ਆਣ ਕੇ ਗਾਲਾਂ ਕੱਢ ਕੇ ਗਏ ਆ।
ਹੂੰ
ਕੌਣ ਕੱਢ ਕੇ ਗਿਆ ਜੀ?
ਸਾਨੂੰ ਮਤਲਬ ਉਹਨਾਂ ਦੀ ਬੇਟੀ,
ਹੂੰ
ਉਹਨਾਂ ਮੇਰੇ ਕਹਿੰਦੇ ਬੰਦੇ ਬੁਲਾ ਰਹੇ ਜੀ।
ਉਹਨਾਂ ਦੀ ਬੇਟੀ ਸਾਨੂੰ ਬੜੀਆਂ ਮਤਲਬ ਧਮਕੀਆਂ ਦਿੱਤੀ ਆ,
ਨੀਟੂ ਜੀ, ਗੱਲ ਹੋਈ ਕੀ ਹੈ ਸਾਰੀ?
ਦੇਖੋ, ਮੈਨੂੰ ਤੇ ਪਤਾ ਮੇਰੇ ਮੁੰਡੇ ਨਾਲ ਬਹਿਸ ਹੋਈ ਸੀਗੀ, ਪਤਾ
ਧਮਕੀਆਂ ਦਿੱਤੀਆਂ ਸਾਨੂੰ
ਹੂੰ
ਨਹੀਂ ਕਿਹੜੀ ਗੱਲ ਹੋਈ ਸੀਗੀ।
ਤੇ ਅਸੀਂ ਤੁਹਾਡੇ ਮਤਲਬ।
ਹੂੰ
ਔਰ ਇਹਨਾਂ ਦੇ ਕਈ ਪਰਚੇ ਦੋ ਨੰਬਰ ਡਿਵੀਜ਼ਨ ਦੇ ਵਿੱਚ ਫੋਨਾਂ ਦੇ ਚੋਰੀਆਂ ਦੇ ਚੱਲਦੇ ਪਏ ਆ, ਨਹੀਂ ਤੇ ਮੇਰੇ ਤੇ ਨਹੀਂ ਯਕੀਨ ਤੇ ਜਾ ਕੇ ਤੁਸੀਂ ਕਢਾ ਕੇ ਦੇਖ ਲਓ।
ਹੂੰ ਨਹੀਂ, ਅੱਜ ਕੀ ਹੋਇਆ ਨੀਟੂ ਜੀ, ਅੱਜ ਦੱਸੋ ਸਾਰਾ।
ਅੱਜ ਮੈਂ ਆਇਆ ਤੇ ਮੈਂ ਫੋਨ ਕੀਤਾ ਤੇ ਕਹਿੰਦੇ ਵੀ ਇਦਾਂ ਹਜੇ ਫਿਰ ਕੋਈ ਗੱਲ ਨਹੀਂ ਹੋਈ, ਤੇ ਇਹਨਾਂ ਨੇ ਫਿਰ ਉਹ ਹਮਲੇ ਕਰਨ ਦੀ ਕੋਸ਼ਿਸ਼ ਕੀਤੀ ਹੈ।
ਹੂੰ
ਬੰਦਿਆਂ ਨੂੰ ਕਿਹਾ ਵੀ ਅਸੀਂ ਹਜੇ ਚੁੱਪ ਨਹੀਂ ਬੈਠੇ, ਅਸੀਂ ਹੱਥਾਂ ਚੂੜੀਆਂ ਨਹੀਂ ਪਾਈਆਂ, ਬਲਕਿ ਅਸੀਂ ਕੋਈ ਗੱਲ ਨਹੀਂ ਕੀਤੀ।
ਹੂੰ
ਸਾਰਾ ਮਹੱਲਾ ਗਵਾਹ ਵਾ, ਇਸ ਮਹੱਲੇ ਤੋਂ ਪੂਰੀ ਪੁਲਿਸ ਪ੍ਰਸ਼ਾਸਨ ਪੁੱਛ ਸਕਦਾ ਕਿ ਸਾਰਾ ਮਹੱਲਾ ਬਾਹਰ ਨਿਕਲੇਗਾ ਤੇ ਤੁਸੀਂ ਇਹਨਾਂ ਨੂੰ ਗੱਲ ਕਰ ਸਕਦੇ ਹੋ ਵੀ ਦੱਸੋ ਵੀ ਗਲਤੀ ਕਿਹਦੀ ਹੈ।
ਹੂੰ ਹੂੰ ਕਿਉਂ, ਪਹਿਲੇ ਕੋਈ ਝਗੜਾ ਹੋਇਆ ਸੀ ਤੁਹਾਡਾ ਕੋਈ?
ਨਹੀਂ, ਪਹਿਲੇ ਮੇਰਾ ਕੋਈ ਝਗੜਾ, ਮੈਂ ਤੇ ਤਰਨ ਤਾਰਨ ਇਲੈਕਸ਼ਨ ਦੇ ਵਿੱਚ ਜਿਮਨੀ ਚੋਣਾਂ 'ਚ ਖੜਾ ਸੀਗਾ।
ਨਹੀਂ, ਫਿਰ ਗੱਲਬਾਤ ਕੀ ਸੀ ਹਮਲਾ ਕਰਨ ਦੀ ਜਿੱਦਾਂ ਤੁਸੀਂ ਕਹਿ ਰਹੇ ਹੋ?
ਦੇਖੋ, ਐਕਚੁਅਲੀ ਹੈ ਮੇਰੇ ਮੁੰਡੇ ਨਾਲ ਕੋਈ ਬਹਿਸ ਹੋਈ ਸੀ ਇਹਨਾਂ ਦੀ, ਤੇ ਉਹ ਮੈਨੂੰ ਨਹੀਂ ਪਤਾ ਕੀ ਗੱਲ ਹੋਈ ਆ।
ਅੱਛਾ ਜੀ, ਹਾਂਜੀ।
ਮੈਂ ਮੈਂ ਉਹਨਾਂ ਨੂੰ ਇਹ ਵੀ ਕਿਹਾ ਕਿ ਜਿਹੜੀ ਗੱਲ ਹੈਗੀ ਆਪਾਂ ਬੈਠ ਕੇ ਗੱਲ ਕਰਦੇ। ਇਹਨਾਂ ਦੀ ਕੁੜੀ ਨੇ, ਇੱਧਰ ਆ ਜਾਓ, ਇੱਥੇ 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 ਇਹਨਾਂ ਦੀ ਕੁੜੀ ਖੜੀ ਸੀਗੀ,
ਆ ਜਾਓ, ਆ ਜਾਓ।
ਹੂੰ
ਇੱਥੇ ਇਹਨਾਂ ਦੀ ਕੁੜੀ ਨੇ ਸ਼ਰੇਆਮ ਸਾਰੇ ਪੂਰੇ ਮਹੱਲੇ ਵਿੱਚ ਸਾਰਿਆਂ ਸਾਹਮਣੇ ਸਾਨੂੰ ਗਾਲਾਂ ਕੱਢੀਆਂ ਜੀ। ਔਰ ਗਾਲਾਂ ਕੱਢਣ ਦੇ ਨਾਲ ਇਹ ਵੀ ਕਿਹਾ ਵਾ ਕਿ ਜੋ ਤੇਰੇ ਕੋਲ ਹੁੰਦਾ ਕਰ ਲੈ, ਅਸੀਂ ਇੱਥੇ ਬੰਦੇ ਬੁਲਾ ਕੇ ਤੇਰੇ ਘਰ ਦੇ ਵਿੱਚ ਸ਼ਰੇਆਮ ਬਿਠਾਵਾਂਗੇ। ਮੈਂ ਸਰ ਮੈਂ ਡੀਜੀਪੀ ਸਾਹਿਬ ਨੂੰ ਇੱਕ ਦਰਖਾਸਤ ਕਰਨਾ ਚਾਹੁੰਦਾ, ਡੀਜੀਪੀ ਸਾਹਿਬ, ਜੇ ਸਾਡੇ ਵਰਗੇ ਆਮ ਬੰਦੇ ਤੇ, ਮਤਲਬ ਆਮ ਬੰਦੇ ਦੀ ਕੋਈ, ਜੇ ਸਾਡੇ ਵਰਗੇ ਫੇਮਸ ਬੰਦੇ ਦੀ ਕੋਈ ਸੁਣਵਾਈ ਨਹੀਂ ਹੈਗੀ ਤੇ ਇੱਕ ਆਮ ਬੰਦੇ ਦੀ ਕੀ ਸੁਣਵਾਈ ਹੈ? ਥਾਣੇ 'ਚ ਅੱਜ ਚਾਰ ਦਿਨ ਹੋ ਗਿਆ ਜੀ ਕੰਪਲੇਂਟ ਦਿੱਤੀ ਨੂੰ, ਅੱਜ ਤੱਕ ਕੋਈ ਸੁਣਵਾਈ ਨਹੀਂ। ਔਰ ਪੁਲਿਸ ਅੱਜ ਆਈ ਹੈ, ਅੱਜ ਪੁਲਿਸ ਪ੍ਰਸ਼ਾਸਨ ਦਾ ਮੈਂ ਬਹੁਤ ਧੰਨਵਾਦ ਕਰਦਾ, ਪਰ ਚਾਰ ਦਿਨਾਂ ਬਾਅਦ ਕਿੱਦਾਂ ਜੇ ਕੱਲ ਮੈਂ ਸਰ ਇਸੇ ਗੱਲ ਕੰਪਲੀਟ ਦਿੱਤੀ ਵੀ ਇਹਨਾਂ ਨਾਲ ਇਹ ਸਾਡੀ ਬੋਲਾ ਬੁਲਾਈ ਹੋਈ ਹੈ ਜੀ, ਜੋ ਵੀ ਇਹਨਾਂ ਨੂੰ ਬੁਲਾ ਕੇ ਵਾਈਫਾਈ ਕੀਤਾ ਜਾਵੇ, ਕੀ ਗੱਲ ਆ।
ਜਿਹੜੇ ਚਾਰ ਦਿਨ ਪਹਿਲਾਂ ਕਾਹਦੀ ਕੰਪਲੇਂਟ ਦਿੱਤੀ ਸੀ ਤੁਸੀਂ?
ਔਰ ਇਹਨਾਂ ਦਾ ਮੁੰਡਾ ਅੱਗੇ ਦੋ ਨੰਬਰ ਸੀਐਸ ਸਟਾਫ ਦੇ ਫੋਨ ਦੇ ਚੋਰੀ ਦੇ ਚੱਕਰ 'ਚ ਫੜਿਆ ਵੀ ਗਿਆ ਵਾ ਔਰ ਇਹ ਨਸ਼ੇ ਨੁਸ਼ੇ ਵੀ ਕਰਦਾ ਵਾ। ਸਰ, ਮੇਰੇ ਘਰ ਦੇ ਵਿੱਚ ਬੱਚੇ ਇਕੱਲੇ, ਕੱਲ ਨੂੰ ਕੁਝ ਅਬੀ ਨਬੀ ਹੁੰਦੀ ਹੈ ਤੇ ਇਹਨਾਂ ਦਾ ਸਾਰਾ ਪਰਿਵਾਰ ਜ਼ਿੰਮੇਦਾਰ ਹੈ ਜੀ। ਮੈਂ ਇਸ ਗੱਲ ਕਹਿਣਾ ਚਾਹੁੰਦਾ, ਸਾਰਾ ਮਹੱਲਾ ਗਵਾਹ ਵਾ। ਇਸ ਮਹੱਲੇ ਅੰਦਰ ਜਿੰਨੇ ਬੰਦੇ ਖੜੇ ਆ, ਸਾਰਿਆਂ ਨੂੰ ਪੁੱਛ, ਕਿਸੇ ਨੂੰ ਵੀ ਕਿਸੇ ਘਰ ਨੂੰ ਪੁੱਛ ਲਓ ਵੀ ਮੈਂ ਇਸ ਘਰ ਦੇ ਵਿੱਚ ਮੌਜੂਦਾ ਹੈਗਾ ਸੀ ਜਾਂ ਨਹੀਂ।
ਪਰ ਨੀਟੂ ਜੀ, ਕੋਈ
ਮੈਂ ਇਸ ਘਰ ਦੇ ਵਿੱਚ ਨਹੀਂ ਸੀਗਾ।
ਨਹੀਂ, ਮਹੱਲੇ 'ਚ ਕੋਈ ਬਾਹਰ ਤੇ ਹੈ ਨਹੀਂ ਆ।
ਮਹੱਲੇ 'ਚ ਬੰਦਾ ਕੋਈ ਬੰਦਾ ਤਾਂ ਆਇਆ ਨਹੀਂ ਕੋਈ ਬਾਹਰ।
ਤੁਸੀਂ ਕਹਿੰਦੇ ਕਿ ਬਾਹਰ ਸੀ ਉਸ ਵੇਲੇ, ਸਾਰਿਆਂ ਨੂੰ ਬੁਲਾਓ ਬਾਹਰੋਂ।
ਸਾਰੇ ਸਾਰੇ ਆਪਣੇ ਓਏ ਓਏ, ਓ ਸਾਰੇ ਆਓ ਜੀ, ਮਹੱਲੇ ਵਾਲਿਓ ਬਾਹਰ ਆਓ ਬਈ,
ਤੁਸੀਂ ਮੌਜੂਦ ਸੀ
ਹਾਂਜੀ, ਥੋੜਾ ਕਾਕੇ ਨਾਲ ਬਹਿਸ ਹੋਈਆ ਹੋਇਆ ਸੀਗਾ।
ਮਹੱਲੇ ਵਾਲਿਓ।
ਬਿਲਕੁਲ, ਨੀਟੂ ਸ਼ਟਰਾਂ ਵਾਲੇ ਦੇਖ ਸਕਦੇ ਹੋ ਮਹੱਲੇ ਦੇ ਵਿੱਚ ਪਰਿਵਾਰ ਨੂੰ ਬੁਲਾ ਰਹੇ ਲੋਕਾਂ ਨੂੰ।
ਦੇਖੋ ਜੀ, ਸਾਰਾ ਮਹੱਲਾ ਗਵਾਹ ਇਸ ਇਸ ਗੱਲ ਦਾ ਵਿੱਚ ਗਵਾਹ ਸੀਗਾ ਜੀ। ਇੱਥੇ ਸ਼ਰੇਆਮ ਇਹਨਾਂ ਨੇ ਗਾਲਾਂ ਕੱਢੀਆਂ, ਕਹਿੰਦੇ ਬੰਦੇ ਬੁਲਾਵਾਂਗੇ, ਬੰਦੇ ਵੱਢਾਂ ਟੁੱਕਾਂਗੇ ਜੇ ਕੱਲ ਨੂੰ ਮੇਰੇ ਪਰਿਵਾਰ ਨੂੰ ਕੁਝ ਹੁੰਦਾ ਵਾ। ਤੇ ਮੈਂ ਡੀਜੀਪੀ ਸਾਹਿਬ ਨੂੰ ਕੰਪਲੇਂਟ ਦੇ ਰਿਹਾ ਵੀ ਜ਼ਿੰਮੇਵਾਰੀ ਇਹ ਸਾਰਾ ਪਰਿਵਾਰ ਇਹਨਾਂ ਦਾ, ਇਹਨਾਂ ਦਾ ਸਾਰੇ ਪਰਿਵਾਰ ਤੇ ਮੈਂ ਕਾਰਵਾਈ ਬਣਦੀ ਕਾਰਵਾਈ ਕਰੂੰਗਾ ਤੇ ਮੈਂ ਨਹੀਂ ਛੱਡਾਂਗਾ। ਜਿੰਨੇ ਵੀ ਇਹਨਾਂ ਦੇ ਜੋ ਵੀ ਬਦਮਾਸ਼ਾਂ ਦੇ ਨਾਲ ਲਿੰਕ ਹੈਗੇ ਆ, ਜੇ ਉਹ ਬਦਮਾਸ਼ ਸਾਡੇ ਘਰ ਆ ਕੇ ਸਿੱਧਾ ਅਟੈਕ ਕਰਦੇ ਆ, ਚਾਹੇ ਉਹ ਕੋਈ ਬਦਮਾਸ਼ ਆ, ਮੈਂ ਨਹੀਂ ਬਖਸ਼ੂੰਗਾ ਨੂੰ। ਔਰ ਮੈਂ ਜੇ ਡੀਜੀਪੀ ਸਾਹਿਬ ਨੂੰ ਇੱਕ ਵਾਰੀ ਮਿਲਾਂਗਾ, ਮੁਲਾਕਾਤ ਕਰਾਂਗਾ ਵੀ ਜੇ ਇਦਾਂ ਦਾ ਇਦਾਂ ਦਾ ਕੰਮ ਹੁੰਦਾ ਵਾ, ਜੇ ਇਦਾਂ ਦਾ ਕੰਮ ਹੋ ਰਿਹਾ ਵਾ ਡੀਜੀਪੀ ਸਾਹਿਬ, ਵੀ ਇੱਥੇ ਆਰਮੀ ਮਿਲਟਰੀ ਦਾ ਆਰਮੀ ਮਿਲਟਰੀ ਦਾ ਜਿਹੜਾ ਕਿ ਤੁਸੀਂ ਆਰਮੀ ਮਿਲਟਰੀ ਦੀ ਇੱਥੇ ਫੋਰਸ ਲਾਓ, ਆਰਮੀ ਮਿਲਟਰੀ ਦੀ ਫੋਰਸ ਲਾਓ ਤਾਂ ਕਿ ਇਹ ਗੁੰਡਾਗਰਦੀ ਘਟੇ, ਜੇ ਪੰਜਾਬ ਪੁਲਿਸ ਕੋਲ ਬੰਦੇ ਘੱਟ।
ਤੁਸੀਂ ਦੇਖ ਰਹੇ ਹੋ ਜੀ ਗਰਾਊਂਡ ਰਿਪੋਰਟ ਸਤਾਈ ਤੇ ਮੈਂ ਪਰਮੀਸ਼ ਸ਼ਰਮਾ।
ਦੇਖੋ, ਚਾਰ ਦਿਨ ਹੋ ਗਿਆ ਕੰਪਲੇਂਟ ਕੇ ਔਰ ਮੈਂ ਦੇਖੋ ਜੀ ਚਾ- ਅੱਜ
ਕੀ ਮਾਮਲਾ ਕੀ ਹੈ?
ਮਤਲਬ ਚਾਰ ਦਿਨ ਹੋ ਗਏ ਤੁਹਾਨੂੰ ਕੀਤਾ ਨੂੰ, ਤਾਂ ਪੁਲਿਸ ਅੱਜ ਕਿਉਂ ਆਈ ਹੈ?
ਮੈਂ ਕੰਪਲੇਂਟ ਕੀਤੀ ਸੀ, ਚਾਰ ਦਿਨਾਂ ਬਾਅਦ ਇਹ ਮੇਰਾ ਇੱਥੇ ਬੱਚ- ਮੁੰਡੇ ਦਾ ਝਗੜਾ ਹੋਇਆ ਸੀਗਾ ਜੀ ਤੇ ਮੈਂ ਚੱਲ ਗਿਆ ਤਰਨਤਾਰਨ। ਚਾਰ ਦਿਨਾਂ ਬਾਅਦ ਅੱਜ ਆਇਆ ਤੇ ਮੈਂ ਕੰਪਲੇਂਟ ਦੇ ਗਿਆ ਸੀ ਡਿਵੀਜ਼ਨ ਨੰਬਰ ਅੱਠ ਦੇ ਵਿੱਚ ਤੇ ਮੇਰੀ ਵਾਈਫ ਤਾਂ ਇਕੱਲੀ ਸੀ, ਇਹਨਾਂ ਦੀ ਕੁੜੀ ਤੇ ਇਹਨਾਂ ਦਾ ਮੁੰਡਾ ਇੱਕ ਸ਼ਰੇਆਮ ਆਏ, ਕਹਿੰਦੇ ਵੀ ਅਸੀਂ ਗੁੰਡਾਗਰਦੀ ਨਾਲ ਜਾਵਾਂਗੇ ਔਰ ਤਲਵਾਰਾਂ ਲੈ ਕੇ ਆਵਾਂਗੇ ਔਰ ਤੁਹਾਡੇ ਪਰਿਵਾਰ ਨੂੰ ਸਾਰਿਆਂ ਨੂੰ ਵੱਢ ਕੇ ਜਾਵਾਂਗੇ। ਇਹਨਾਂ ਦਾ ਮੁੰਡਾ ਅੱਗੇ ਸੀਐਸ ਸਟਾਫ ਦੇ ਵਿੱਚ ਦੋ ਨੰਬਰ ਸੀਐਸ ਸਟਾਫ ਦੇ ਚੋਰੀ ਦੇ ਫੋਨਾਂ ਦੇ ਵਿੱਚ ਫੜਿਆ ਵੀ ਗਿਆ ਵਾ।
ਨੀ- ਨੀਟੂ ਜੀ, ਅੱਜ ਅੱਜ ਘਰ ਹਮਲਾ ਹੋਇਆ ਜਾਂ ਤੁਹਾਨੂੰ ਧਮਕੀ ਦਿੱਤੀ ਹੈ?
ਅੱਜ ਭਾਜੀ ਅੱਜ ਧਮਕੀਆਂ ਦਿੱਤੀਆਂ ਇਹਨਾਂ ਨੇ ਸ਼ਰੇਆਮ।
ਧਮਕੀਆਂ ਦਿੱਤੀਆਂ ਜਾਂ ਹਮਲਾ ਹੋਇਆ?
ਹਾਂਜੀ, ਧਮਕੀਆਂ ਦਿੱਤੀਆਂ ਜੀ, ਕਹਿੰਦੇ ਵੀ ਆਪਾਂ ਇਹ ਚੁੱਪ ਨਹੀਂ ਬੈਠੇ, ਪਰ ਜੇ ਚੁੱਪ ਨਹੀਂ ਬੈਠੇ ਤੇ ਮੈਂ ਡੀਜੀਪੀ ਸਾਹਿਬ ਕੋਲ ਕਹਿਣਾ ਚਾਹੁੰਦਾ ਵੀ ਮੈਂ ਪਿੱਛੇ ਨਹੀਂ ਹਟਾਂਗਾ, ਮੈਂ ਇਹਨਾਂ ਦੇ ਕਾਨੂੰਨੀ ਬਣਦੀ ਕਾਰਵਾਈ
ਧਮਕੀਆਂ ਦਿੱਤੀਆਂ।
ਨਹੀਂ
ਪੂਰੇ ਠੋਕ ਵਗਾ ਵਜਾ ਕੇ ਕੇਸ ਕਰਾਂਗਾ। ਔਰ ਡੀਜੀਪੀ ਸਾਹਿਬ, ਜੇ ਮੇਰੀ ਤੁਸੀਂ ਆਵਾਜ਼ ਨੂੰ ਸੁਣਦੇ ਪਏ ਹੋ, ਜੇ ਪੰਜਾਬ ਦਾ ਇਹ ਹਾਲ ਆ ਤੇ ਮੈਂ ਕੱਲ ਪਰਸੋਂ ਭਗਵੰਤ ਮਾਨ ਨਾਲ ਵੀ ਮਿਲ ਰਿਹਾ, ਮੇਰੀ ਮੀਟਿੰਗ ਹੋ ਗਈ ਤੈ ਤੇ ਮੈਂ ਭਗਵੰਤ ਮਾਨ ਸਾਹਿਬ ਨੂੰ ਪੁੱਛੂੰਗਾ ਜੀ ਪੰਜਾਬ ਦੇ ਵਿੱਚ ਇਦਾਂ ਦੇ ਬੁਰੇ ਹਾਲ ਕਿਉਂ ਆ, ਹਾਲਾਤ ਇਦਾਂ ਦੇ ਮਾੜੇ ਕਿਉਂ ਆ। ਸਾਰਾ ਮਹੱਲਾ ਇਸ ਗੱਲ ਦਾ ਗਵਾਹ ਵਾ। ਇਹਨਾਂ ਨੇ, ਮੈਂ ਘਰ ਵਿੱਚ ਨਹੀਂ ਸੀਗਾ, ਇਹਨਾਂ ਨੇ ਸ਼ਰੇਆਮ ਗਾਲਾਂ ਕੱਢੀਆਂ, ਗੁੰਡਾਗਰਦੀ ਦਾ ਖੁੱਲਾ ਨਾਚ ਨਚਾਇਆ ਜਿਹੜਾ ਮੈਂ ਬੰਦ
ਨੀਟੂ ਆ ਨੀਟੂ
ਤੇ ਮਹੱਲਾ ਵਾਲਾ ਹੀ ਆਇਆ ਹੀ ਨਹੀਂ ਕੋਈ
ਕਰਾਉਂਗਾ ਜੀ।
ਨਹੀਂ, ਮਹੱਲਾ ਦੇ ਬਾਹਰ ਆ- ਆਇਆ ਤੇ ਪੁੱਛੋ ਉਹਨਾਂ ਨੂੰ
ਬਾਹਰ।
ਨੀਟੂ ਨੀਟੂ ਜਿਹੜਾ
ਕਿਹੜੇ ਮਹੱਲੇ।
ਹਾਂਜੀ, ਝਗੜਾ ਜੀ ਅੱਜ ਚਾਰ ਦਿਨ ਹੋ ਗਏ ਸੀਗੇ।
ਝਗੜਾ ਕਦੋਂ ਹੋਇਆ ਸੀ? ਨਹੀਂ, ਅੱਜ ਕੀ ਹੋਇਆ? ਅੱਜ ਕੋਈ ਨਵੀਂ ਗੱਲ ਹੋਈ?
ਅੱਜ ਉਹਨਾਂ ਨੇ ਕਿਹਾ ਵੀ ਆਪਾਂ ਤੁਹਾਨੂੰ ਛੱਡਣਾ ਨਹੀਂ ਹੈਗਾ, ਤੁਸੀਂ ਜਿਹਨੂੰ ਮਰਜ਼ੀ ਕਰ ਲਓ। ਜੇ ਕੰਪਲੇਂਟ ਕੀਤੀ, ਸਾਡਾ ਕੰਪਲੇਂਟ ਨੇ ਕੀ ਕਰ ਲਿਆ ਵੀ ਪੁਲਿਸ ਪ੍ਰਸ਼ਾਸਨ ਕੋਈ ਚੀਜ਼ ਨਾ ਨਾ ਮਰੇ, ਫਿਰ ਕੀ ਆ, ਨਹੀਂ ਹੈਗਾ, ਆਪਾਂ ਕੇਸ ਕਰਾਂਗੇ।
ਜੇ ਧਮਕੀਆਂ ਤੁਹਾਡੇ ਘਰ ਦੇ ਬਾਹਰ ਆ ਕੇ ਦੇ ਗਏ ਹੈ?
ਬਿਲਕੁਲ ਜੀ, ਸਰੇਆਮ ਸਾਨੂੰ ਬੰਦਿਆਂ ਦੇ ਫੋਨ ਵੀ ਆਏ ਆ ਔਰ ਆਪਾਂ ਉਹਨਾਂ ਨੂੰ ਕਿਹਾ ਵਾ ਕਿ ਆਪਾਂ ਡਰਦੇ ਨਹੀਂ ਹੈਗੇ, ਜਿਹੜਾ ਮਰਜ਼ੀ ਆ ਜਾਵੇ। ਇਹਨਾਂ ਦਾ ਬੰਦਾ ਸੀਐਸ ਸਟਾਫ ਦੇ ਦੋ ਫੋਨ ਫੜੇ ਗਏ ਸੀਗੇ ਦੋ ਨੰਬਰ ਸੀਐਸ ਸਟਾਫ ਦੇ ਵਿੱਚ।
ਤੇ ਫੋਨ ਕਿਹਦਾ ਆਇਆ ਤੁਹਾਨੂੰ?
ਅੱਜ ਵੀ ਇਹਨਾਂ ਦਾ ਮੁੰਡਾ ਚੋਰ ਹੈ।
ਫੋਨ ਕਿਹਦਾ ਆਇਆ? ਨੀਟੂ ਜੀ, ਫੋਨ ਕਿਹਦਾ ਆਇਆ ਤੁਹਾਨੂੰ ਧਮਕੀ?
ਮਾਰੇ ਇੱਕ ਇੱਥੇ ਘਰ ਵਿੱਚ ਹੀ ਧਮਕੀਆਂ ਹੋਈਆਂ ਬੰਦਿਆਂ ਬੰਦਿਆਂ ਤੋਂ ਪਤਾ ਲੱਗਿਆ ਸਾਨੂੰ ਵੀ ਇਦਾਂ ਦਾ ਗੱਲ ਵਾ, ਚੱਲਣ ਦੀਆਂ ਕਾਰਵਾਈਆਂ ਵੀ ਤੁਸੀਂ ਆਪਣਾ ਬੰਦੋਬਸਤ ਆਪ ਕਰੋ।
ਨਹੀਂ ਨਹੀਂ, ਧਮਕੀਆਂ ਦਾ ਫੋਨ ਆਇਆ।
ਮੈਂ ਕਹਿੰਦਾ ਵੀ ਜੇ ਸਾਡਾ ਇਲੈਕਸ਼ਨ ਤੇ ਖੜਾ ਹੋਣਾ ਸਰਕਾਰ ਨੂੰ ਲੱਗਦਾ ਵਾ ਜਾਂ ਕੇਂਦਰ ਸਰਕਾਰ ਨੂੰ ਲੱਗਦਾ ਜਾਂ ਰਾਜ ਸਰਕਾਰ ਨੂੰ ਲੱਗਦਾ ਵਾ ਜਾਂ ਕ- ਚੋਣ ਕਮਿਸ਼ਨਰ ਨੂੰ ਸਾਡੇ ਇਲੈਕਸ਼ਨ ਤੇ ਖੜੇ ਹੋਣ ਦੀ ਕੋਈ ਹੈਗੀ ਗੱਲਬਾਤ ਤੇ ਸਾਡੇ ਨਾਲ ਚੋਣ ਕਮਿਸ਼ਨਰ ਸਿੱਧੀ ਆ ਗੱਲ ਕਰੇ ਵੀ ਤੂੰ ਇਲੈਕਸ਼ਨ 'ਚ ਬਿਲਕੁਲ ਨਾ ਖੜਾ ਹੋ। ਜੇ ਮੇਰੇ ਘਰ ਦੇ ਵਿੱਚ ਹਮਲਾ ਹੋਇਆ ਵਾ, ਆ ਚੋਣ ਕਮਿਸ਼ਨਰ ਜ਼ਿੰਮੇਦਾਰ ਹੋਊਗਾ।
ਨਹੀਂ, ਤੁਹਾਨੂੰ ਕੀ ਲੱਗਦਾ ਕਿ ਤੁਸੀਂ ਇਲੈਕਸ਼ਨ ਨਾਲ ਖੜੇ ਹੁੰਦੇ ਹੋ ਕਿ ਹਮਲਾ ਹੋਇਆ ਤੁਹਾਡੇ ਘਰ?
ਇਸੇ ਕਰਕੇ ਹੋ ਰਿਹਾ ਜੀ, ਇਸ ਪਾਰਟੀ ਦੀ ਸਾਰੀ ਸਾਜ਼ਿਸ਼ ਹੈ।
ਹੂੰ
ਜੇ ਪਾਰਟੀ ਸਾਜ਼ਿਸ਼ ਨਾ ਹੁੰਦੀ ਤੇ ਚਾਰ ਦਿਨ ਹੋ ਗਿਆ ਥਾਣੇ 'ਚ ਕੰਪਲੇਂਟ ਦਿੱਤੀ, ਇੱਕ ਵਾਰੀ ਪੁਲਿਸ ਨਹੀਂ ਆਈ। ਔਰ ਜਗਦੀਸ਼ ਲਾਲ ਜੀ ਨੂੰ ਮੈਂ ਫੋਨ ਕਰਕੇ ਦੱਸਿਆ ਵੀ ਮੈਂ ਕੰਪਲੇਂਟ ਦੇ ਦਿੱਤੀ ਹੈ ਜੀ, ਤੁਸੀਂ ਜਿਹੜੀ ਬਣਦੀ ਕਾਰਵਾਈ ਹੈਗੀ ਆ ਤੁਸੀਂ ਕਰੋ, ਇਹਨਾਂ ਦੇ ਪਰਚਾ ਕੱਟੋ ਜਾਂ ਸਾਡੇ ਤੇ ਕੱਟੋ। ਜੇ ਅਸੀਂ ਗਲਤ ਆ ਤੇ ਸਾਡੇ ਤੇ ਕੱਟ ਦਿਓ, ਜੇ ਇਹ ਗਲਤ ਆ ਤੇ ਇਹਨਾਂ ਦੇ ਉੱਤੇ ਪਰਚਾ ਕ- ਕਰਨ ਦੀ ਪੂਰੀ ਆਗਿਆ ਦਿੱਤੀ ਜਾਵੇ। ਔਰ ਮੈਂ ਡੀਜੀਪੀ ਸਾਹਿਬ ਦਾ ਹੁਣ ਨੰਬਰ ਲੈਣਾ ਆਨਲਾਈਨ ਤੋਂ, ਡੀਜੀਪੀ ਸਾਹਿਬ ਨਾਲ ਵੀ ਗੱਲ ਕਰਨੀ ਹੈ ਵੀ ਡੀਜੀ ਸਾਹਿਬ ਡੀਜੀਪੀ ਸਾਹਿਬ ਮੈਂ ਕੱਲ ਪ੍ਰੈਸ ਕਾਨਫਰੰਸ ਕਰ ਰਿਹਾ ਬਹੁਤ ਵੱਡੀ ਵੀ ਇਸ ਮੁੱਦੇ ਦੇ ਉੱਤੇ ਜਿੱਥੇ ਵੀ ਗੁੰਡਾਗਰਦੀ ਨਾਚ ਨਚਾਇਆ ਜਾਂਦਾ ਪਿਆ, ਗੁੰਡਾਗਰਦੀ ਦਾ ਨਾਚ ਬਿਲਕੁਲ ਬੰਦ ਹੋਣਾ ਚਾਹੀਦਾ। ਕਿਉਂ ਕਿਸੇ ਦੇ ਘਰ ਮੋਹਰੇ ਆ ਕੇ ਗਾਲਾਂ ਕੱਢਦੇ? ਗੁੰਡਾ ਰਾਜ ਜੰਗਲ ਥੋੜੀ ਰਹਿੰਦੇ ਪਏ ਬੰਦੇ, ਤੇ ਬੰਦੇ ਰਹਿੰਦੇ ਪਏ ਆ ਔਰ ਉਹ ਬੰਦਿਆਂ ਨੂੰ ਇਨਸਾਫ ਮਿਲਣਾ ਚਾਹੀਦਾ ਵੀ ਕੱਲ ਨੂੰ ਇਹ ਦਸ ਬੰਦੇ ਪੰਜਾਹ ਬੰਦੇ ਬੁਲਾਣ, ਜਦੋਂ ਮਰਜ਼ੀ ਜੋ ਮਰਜ਼ੀ ਕਰਾ ਲੈਣ। ਇਹ ਤੇ ਇਹ ਦੇਖੋ ਜੀ, ਅੱਜ ਇਹਨਾਂ ਦੇ ਬਹੁਤ ਗਲਤੀ ਹੈ ਇਹਨਾਂ ਦੀ ਔਰ ਮੈਂ ਚੁੱਪ ਨਹੀਂ ਬੈਠੂੰਗਾ।
ਕੋਈ ਨਹੀਂ, ਅੱਜ ਫਿਰ ਮੈਨੂੰ ਜਾਨੋਂ ਮਾਰਨ ਦੀ ਧਮਕੀ।
ਮੈਂ ਡੀਜੀਪੀ ਸਾਹਿਬ, ਜੇ ਮੈਨੂੰ ਅਦਾਲਤ ਤੱਕ ਜਾਣਾ ਪਿਆ, ਅਦਾਲਤ ਦਾ ਵੀ ਬੂਹਾ ਮੈਂ ਖੜਕਾਊਂਗਾ ਜੀ, ਹਾਈ ਕੋਰਟ, ਸੁਪਰੀਮ ਕੋਰਟ। ਆ ਦੇਖੋ, ਇਹਨਾਂ ਦਾ ਬੰਦਾ ਹੁਣ ਵੀ ਗਾਲਾਂ ਕੱਢ ਰਿਹਾ ਸ਼ਰੇਆਮ। ਆ ਦੇਖੋ, ਆ ਗਾਲਾਂ ਕੱਢ ਰਿਹਾ,
ਕਿੱਥੇ ਖੜੇ?
ਕਿਹੜਾ?
ਆ ਬਾਰੀ ਚੋਂ ਦੇਖੋ ਗਾਲਾਂ ਕੱਢ ਰਿਹਾ ਹੁਣੀ। ਆ ਬਾਰੀ ਚੋਂ ਦੇਖੋ ਮੈਨੂੰ, ਆ ਬਾਰੀ ਚੋਂ ਉਹਨੇ ਹੁਣ ਵੀ ਗਾਲਾਂ ਕੱਢੀਆਂ ਸਰ ਮੈਨੂੰ ਇਹ।
ਦੱਸੋ, ਮੁਲਾਜ਼ਮ ਖੜੇ ਕੋਲ, ਦੇਖੋ, ਕਰੋ ਗੱਲ।
ਇਸ ਆ ਦੇਖੋ ਜਨਾਬ, ਆ ਬਾਰੀ ਚੋਂ ਦੇਖੋ ਪਿੱਛੋਂ ਗਾਲਾਂ ਕੱਢਦਾ ਪਿਆ। ਬਾਰੀ ਬਾਰੀ ਚੋਂ ਬਾਰੀ ਚੋਂ ਵੀ ਕੱਢੀਆਂ ਨੇ ਗਾਲਾਂ। ਹਾਂਜੀ, ਆਹ ਘਰ ਆ ਜੀ।
ਇਹ ਘਰ ਹੈਗਾ ਜੀ ਉਹਨਾਂ ਦਾ?
ਹਾਂਜੀ, ਇਹਨਾਂ ਨੇ ਬਾਰੀ ਆ ਦੇਖੋ, ਆ ਗਾਲਾਂ ਆ ਦੇਖੋ ਕੋਈ ਆ ਦੇਖੋ, ਨਹੀਂ ਗਾਲਾਂ ਕੱਢਦਾ, ਬਾਰੀ ਚੋਂ ਗਾਲਾਂ ਕੱਢਦੇ ਆ ਬੰਦਾ। ਇਹ ਇਹ ਬੰਦੇ ਬਹੁਤ ਗਲਤ ਆ, ਡਿਫਾਲਟਰ ਬੰਦੇ। ਹਾਂਜੀ, ਤੇ ਮੈਂ
ਆਇਓ ਜੀ, ਨਾਲ ਆਇਓ, ਚੱਲ ਜਾਓ ਨਾ। ਚਲੋ ਆਓ ਜੀ।
ਚਲੋ ਆਓ ਤੁਸੀਂ ਆਓ, ਪੁੱਛੋ ਆ ਕੇ।
ਆ ਬਿਲਕੁਲ ਦੇਖ ਸਕਦੇ ਹੋ ਜਿਹੜੇ ਮੁਲਾਜ਼ਮ ਆਏ ਆ ਜੀ
ਸੋ ਬਿਲਕੁਲ ਆ ਤੁਹਾਨੂੰ ਦੱਸ ਦਈਏ ਕਿ ਜਿਨ੍ਹਾਂ ਦੇ ਉੱਪਰ ਇਲਜ਼ਾਮ ਲਗਾ ਰਹੇ ਆ ਕਿ ਧਮਕੀਆਂ ਦੇ ਕੇ ਹੈ, ਸੋ ਪੁਲਿਸ ਵੀ ਉਹਨਾਂ ਦੇ ਘਰ ਜਾ ਰਹੀ ਹੈ। ਸੋ ਅਸੀਂ ਵੀ ਬਿਲਕੁਲ ਉਹਨਾਂ ਦੇ ਨਾਲ ਜਿਹੜਾ ਕਿ ਪੁੱਛ ਕੇ ਅ, ਜਿਹੜੀ ਕਿ ਅ, ਕਰਨ ਤੇ ਪੁਲਿਸ ਸਾਡੇ ਘਰ ਜਾ ਰਹੀ ਹੈ। ਸੋ ਅਸੀਂ ਵੀ ਜ਼ਰੂਰ ਤੁਹਾਨੂੰ ਦਿਖਾਵਾਂਗੇ ਕਿ ਜਿਸ ਬੰਦੇ ਉੱਤੇ ਜਿਹੜਾ ਕਿ ਨੀਟੂ ਸ਼ਟਰਾਂ ਵਾਲਾ ਕੀ ਇਲਜ਼ਾਮ ਲਗਾ ਰਿਹਾ।
ਖੜਾ ਹੁੰਦਾ ਤੇ ਉਸ ਤੋਂ ਬਾਅਦ ਜਿਹੜਾ ਮੇਰੇ ਉੱਤੇ ਦੇਖ ਸਕਦੇ ਹੋ ਜਿਹੜਾ
ਇਹਨਾਂ ਦਾ ਕਹਿਣਾ ਹੈ ਕਿ ਡੀਜੀਪੀ ਸਾਹਿਬ ਨਾਲ ਵੀ ਜਿਹੜੀ ਹੈ ਗੱਲਬਾਤ ਕੀਤੀ ਜਾਏਗੀ, ਕਿਉਂਕਿ ਇਹਨਾਂ ਨੂੰ ਜਿਹੜੀ ਹੈ ਇਸ ਵਕਤ ਇਨਸਾਫ ਨਹੀਂ ਮਿਲ ਰਿਹਾ।
ਡਾਇਰੈਕਟ ਇਹਨਾਂ ਨੇ ਕੁੰਡੀਆਂ ਪਾਈਆਂ। ਮੈਂ ਬਿਜਲੀ ਬੋਰਡ ਨੂੰ ਵੀ ਕਹੂੰਗਾ ਵੀ ਜੇ ਸਰਕਾਰ ਨੇ ਬਿਜਲੀ ਫ੍ਰੀ ਕੀਤੀ ਹੈ ਤੇ ਡਾਇਰੈਕਟ ਕੁੰਡੀਆਂ ਕਿਉਂ ਪਾ ਰਹੇ ਆ? ਆ ਡਾਇਰੈਕਟ ਕੁੰਡੀਆਂ ਪਾ ਰਹੇ, ਸਾਰੇ ਦੋ ਨੰਬਰ ਤੇ ਕੰਮ ਚੱਲ ਰਹੇ ਆ। ਜੇ ਬਿਜਲੀ ਬੋਰਡ ਵੀ ਨਹੀਂ ਸੁਣੇਗਾ ਤੇ ਬਿਜਲੀ ਬੋਰਡ ਦੇ ਵਿੱਚ ਜਿੰਨੇ ਵੀ ਇਹ ਮੁਲਾਜ਼ਮ ਹੈ, ਮੈਂ ਸਾਰੇ ਸਸਪੈਂਡ ਕਰਾਉਂਗਾ।
ਪਰ ਨੀਟੂ ਜੀ, ਕੁੰਡੀਆਂ ਲਾਉਣ ਦਾ ਤਾਂ ਕੋਈ ਮਤਲਬ ਹੀ ਨਹੀਂ, ਉਹ ਤਾਂ ਬਿਜਲੀ ਦਾ ਫ੍ਰੀ ਹੈ।
ਨਹੀਂ, ਆਹ ਦੇਖੋ, ਨਹੀਂ, ਇਹ ਤਾਂ ਗੁੰਡਾਗਰਦੀ ਨਾਚ ਤਾਂ ਗੁੰਡਾਗਰਦੀ ਦਾ ਹੋ ਰਿਹਾ ਜੀ, ਸ਼ਰੇਆਮ ਗੁੰਡਾਗਰਦੀ ਕਰ ਰਹੇ ਆ ਬੰਦੇ ਤੇ ਇਹਨਾਂ ਨੂੰ ਕੋਈ ਕਿਸੇ ਦਾ ਖਤਰਾ ਨਹੀਂ ਹੈਗਾ।
ਹਾਂ ਹੂੰ
ਔਰ ਮੈਂ ਡੀਜੀਪੀ ਸਾਹਿਬ ਨੂੰ ਇੱਕ ਅਪੀਲ ਕਰਨਾ ਚਾਹੁੰਦਾ ਕਿ ਮੈਂ ਹਜੇ ਚੁੱਪ ਨਹੀਂ ਬੈਠਾਂਗਾ, ਮੈਂ ਅਦਾਲਤ ਦਾ ਹੀ ਬੂਹਾ ਖੜਕਾਊਂਗਾ।
ਚਲੋ ਪੁਲਿਸ ਆ ਗਈ, ਚਲੋ ਕਰਾਓ ਗੱਲ ਉਹਨਾਂ ਨਾਲ।
ਹਾਂਜੀ, ਆਹ ਦੇਖੋ ਜੀ, ਇਹਨਾਂ ਦੇ ਘਰ ਜਾਓ ਸਰ, ਮੇਰੀ ਹੋਈ ਨਹੀਂ ਫਿਰ ਲੜਾਈ ਇਹਨਾਂ ਨਾਲ, ਫਿਰ ਤੁਸੀਂ ਜਾ ਕੇ ਇਹਨਾਂ ਨਾਲ ਗੱਲ ਕਰੋ।
ਕਰੋ ਪਰਿਵਾਰ ਨਾਲ ਗੱਲ ਕਰੋ।
ਆਹ- ਆਹੀ ਆਹ ਘਰ।
ਆ ਬਿਲਕੁਲ ਇਹ ਗਵਾਂਢੀ ਹੈ ਜੀ ਜਿਨ੍ਹਾਂ ਦੇ ਉੱਤੇ ਆਰੋਪ ਲੱਗ ਰਹੇ ਹੈ ਜੀ
ਹਾਂਜੀ, ਜਾਓ ਜੀ।
ਸੋ ਬਿਲਕੁਲ ਜਿਨ੍ਹਾਂ ਦੇ ਉੱਪਰ ਨੀਟੂ ਸ਼ਟਰਾਂ ਵਾਲਾ ਆਰੋਪ ਲਗਾ ਰਿਹਾ ਕਿ ਮੈਨੂੰ ਆ ਕੇ ਧਮਕੀਆਂ ਦਿੱਤੀਆਂ, ਸੋ ਇਹ ਘਰ ਆ।
ਕਿ ਨੀਟੂ ਸ਼ਟਰਾਂ ਵਾਲਿਆਂ ਨੂੰ ਜਿਹੜੀ ਮ- ਜਾਨੋਂ ਮਾਰਨ ਦੀ ਜਿਹੜੀ ਧਮਕੀ ਦਿੱਤੀ ਜਾ ਰਹੀ ਹੈ ਪਰਿਵਾਰ ਨੂੰ।
ਸੋ ਪੁਲਿਸ ਪ੍ਰਸ਼ਾਸਨ ਆ ਜਿਹੜਾ ਮੌਕੇ ਤੇ ਹੁਣ ਪਹੁੰਚਿਆ ਹੋਇਆ।
ਇਹ ਘਰ ਹੈ ਤੇ ਉਹਨਾਂ
ਸੋ ਤੁਹਾਨੂੰ ਦੱਸ ਦਈਏ ਕਿ ਅ, ਜਿਹੜਾ ਕਿ ਸਾਰਾ ਮਾਮਲਾ ਤੁਹਾਨੂੰ ਦੱਸ ਦਈਏ ਕਿ ਇਹ ਨੀਟੂ ਸ਼ਟਰਾਂ ਦਾ ਆਰੋਪ ਹੈ ਕਿ ਮੇਰੇ ਘਰ ਆ ਕੇ ਧਮਕੀਆਂ ਦੇ ਕੇ ਗਏ। ਚਾਰ ਦਿਨ ਪਹਿਲਾਂ ਲੜਾਈ ਝਗੜਾ ਹੋਇਆ, ਉਸ ਤੋਂ ਬਾਅਦ ਮੇਰੇ ਘਰ ਆ ਕੇ ਜਿਹੜਾ ਕਿ ਮੈਨੂੰ ਧਮਕੀਆਂ ਦੇ ਕੇ ਗਏ ਨੇ।
ਦੇਖੋ ਜੀ, ਇਹ ਸ਼ਰੇਆਮ ਧਮਕੀਆਂ ਦੇ ਰਹੇ, ਨੰਗਾ ਨਾਚ ਕਰ ਰਹੇ।
ਧਮਕੀਆਂ ਤੱਕ ਦੇ ਕੇ ਗਈ ਆ ਕਿ ਆਪਣੇ ਬੇਟੇ ਨੂੰ ਤੁਸੀਂ ਸਮਝਾ ਕੇ ਰੱਖ ਲਓ, ਤੁਹਾਡਾ ਬੇਟਾ ਸ਼ਾਮ ਤੱਕ ਮੈਂ ਮੁੰਡੇ ਪਵਾ ਕੇ ਤੇ ਮੈਂ ਤੁਹਾਡਾ ਬੇਟਾ ਚੁਕਵਾ ਦੇਣਾ ਵਾ।
ਕੱਲ ਨੂੰ ਮੇਰੇ ਬੱਚਿਆਂ ਨੂੰ ਕੁਛ ਹੋ ਗਿਆ, ਜ਼ਿੰਮੇਵਾਰ ਸਾਰਾ ਪਰਿਵਾਰ ਹੈ, ਮੈਂ ਇਹਨਾਂ ਤੇ ਕੇਸ ਕਰਨ ਨੂੰ ਤਿਆਰ ਆ। ਔਰ ਡੀਜੀਪੀ ਸਾਹਿਬ ਨੂੰ ਮੈਂ ਅਪੀਲ ਕਰਨਾ ਚਾਹੁੰਦਾ ਵੀ ਥਾਣਿਆਂ ਵਿੱਚ ਥੋੜੀ ਸਖਤੀ ਕੀਤੀ ਜਾਵੇ।
ਜੋ ਵੀ ਕੁਛ ਹੈ, ਬੰਦਾ ਮੈਂ ਸਾਰਾ ਕੁਝ ਚੁਕਵਾ।
ਜੇ ਥਾਣਿਆਂ ਵਿੱਚ ਸਖਤੀ ਨਹੀਂ ਕੀਤੀ ਜਾਏਗੀ, ਕੱਲ ਨੂੰ ਮੇਰੇ ਪਰਿਵਾਰ ਨੂੰ ਕੁਛ ਹੋ ਗਿਆ ਤੇ ਮੈਂ ਕੀ ਕਿਹਨੂੰ ਮੂੰਹ ਦਿਖਾਵਾਂਗਾ?
ਇਹਦੀ ਬੇਟੀ ਨੇ ਸਾਨੂੰ ਬੜੀਆਂ ਧਮਕੀਆਂ ਦੇ ਕੇ ਗਈ ਆ। ਤੇ ਸਾਡਾ ਮਤਲਬ ਸਾਡੇ ਘਰ 'ਚ ਇੱਥੇ ਰੋਡ ਤੇ ਖੜ ਕੇ ਸਾਨੂੰ ਗਾਲਾਂ ਚੰਗੀਆਂ ਇਹਨਾਂ ਨੇ ਕੱਢੀਆਂ।
ਮੇਰੇ ਵਾਸਤੇ ਬਹੁਤ ਸ਼ਰਮਨਾਕ
ਮਤਲਬ ਸਾਡੀ ਕੁੜੀਆਂ, ਸਾਡੀਆਂ ਬੇਟੀਆਂ, ਸਾਡੀਆਂ ਭੈਣਾਂ ਸਭ ਨੋਲ ਦਿੱਤੀਆਂ ਇਹਨਾਂ ਨੇ।
ਵੀ ਫਾਟਕ ਤੋਂ ਇੱਧਰ
ਇਹਨਾਂ ਨੇ ਮਤਲਬ ਕਾਫੀ ਸਾਨੂੰ ਮਤਲਬ ਕਾਫੀ ਸਾਨੂੰ ਸਾਨੂੰ ਇਹਨਾਂ ਨੇ ਕਾਫੀ ਜਲੀਲ ਕੀਤਾ ਇਹਨਾਂ ਇਹਨਾਂ ਨੇ ਬਹੁਤ ਸਾਨੂੰ ਇਹਨਾਂ ਨੇ ਧਮਕੀਆਂ ਦੇ ਕੇ ਗਏ ਆ।
ਖੜਾ ਹੋਵੇ ਇਹਨਾਂ ਨੇ ਖੁੱਲ੍ਹੇਆਮ ਨੰਗਾ ਨਾਚ ਕਿਉਂਕਿ ਮੇਰੀ ਡੀਸੀ ਸਾਹਿਬ ਨਾਲ ਮੀਟਿੰਗ ਸੀਗੀ। ਮੈਂ ਤਰਨ ਤਾਰਨ ਦੇ ਵਿੱਚ ਜਬਰ ਸਾਹਿਬ ਨਾਲ ਮੇਰੀ ਮੀਟਿੰਗ ਸੀਗੀ।
ਅਸੀਂ ਇਸ ਗੱਲ ਇਹਨਾਂ ਕੋਲ ਕਹਿੰਦੇ ਆ ਕਿ ਸਾਨੂੰ ਮਤਲਬ ਇਨਸਾਫ ਦਿੱਤਾ ਜਾਵੇ।
ਉਹ ਬਹੁਤ ਜ਼ਰੂਰੀ ਮੀਟਿੰਗ ਸੀਗੀ ਮੇਰੀ। ਉਹ ਮੀਟਿੰਗ
ਤੇ ਜਿਸ ਵੇਲੇ ਤੁਹਾਨੂੰ ਧਮਕੀ ਦੇ ਕੇ ਮਹੱਲੇ ਵਾਲੇ ਬਾਹਰ ਹੀ ਹੋਣੇ ਉਸ ਵੇਲੇ?
ਮਹੱਲੇ ਵਾਲੇ ਉਸ ਟਾਈਮ ਤੇ ਅੰਦਰ ਸੀਗੇ ਉਸ ਟਾਈਮ ਤੇ, ਬਾਅਦ ਚੋਂ ਬਾਹਰ ਨਿਕਲੇ ਜਦੋਂ ਸਾਡੇ ਘਰ ਗੋ- ਗਾਲੀ ਗਲੋਚ ਹੋਇਆ।
ਤੇ ਕੌਣ ਸੀ? ਤੇ ਗੱਲ ਕਰਾਓ ਮਹੱਲੇ ਵਾਲੇ ਨਾਲ ਵੀ, ਜੇ ਪਤਾ ਜੇ ਮਹੱਲੇ ਵਾਲੇ ਕੋਈ ਬਾਹਰ ਆ ਕੇ ਕੋਈ ਅੱਗੇ ਬੋਲਣਾ ਚਾਹੁੰਦਾ ਕੋਈ।
ਅੱਜ ਪੁਲਿਸ ਪ੍ਰਸ਼ਾਸਨ ਪਹੁੰਚੀ ਹੈ ਤੇ ਮੈਂ ਡੀਜੀਪੀ ਸਾਹਿਬ ਤੋਂ ਅਪੀਲ ਕਰਨਾ ਚਾਹੁੰਦਾ, ਦੋ ਨੰਬਰ
ਆ ਦਿੰਦੇ ਆ।
ਸੋ ਬਿਲਕੁਲ ਤੁਹਾਨੂੰ ਦੱਸ ਦਈਏ ਕਿ ਪੁਲਿਸ ਵੀ ਜਿਹੜੀ ਕਿ ਜਿਨ੍ਹਾਂ ਦੇ ਉੱਪਰ ਆਰੋਪ ਲੱਗੇ ਆ ਸੋ ਹਮਲਾ ਕਰਨ ਦੇ, ਸੋ ਪੁਲਿਸ ਵੀ ਉਹਨਾਂ ਦੇ ਘਰ ਅ, ਜਿਹੜੀ ਪਹੁੰਚੀ ਆ ਸੋ ਗੱਲਬਾਤ ਕਰਨ ਤੇ ਪੁੱਛਣ ਵਾਸਤੇ। ਸੋ ਤੁਹਾਨੂੰ ਦੱਸ ਦਈਏ ਕਿ ਜਿਨ੍ਹਾਂ ਦੇ ਉੱਪਰ ਨੀਟੂ ਸ਼ਟਰ ਆਰੋਪ ਲਗਾ ਰਿਹਾ, ਜੋ ਵੀ ਕੋਈ ਆਪਣਾ ਪੱਖ ਰੱਖਣਾ ਚਾਹੁੰਦਾ ਸਾਡੇ ਚੈਨਲ ਰਾਹੀਂ ਆਪਣਾ ਪੱਖ ਰੱਖ ਸਕਦਾ, ਅਸੀਂ ਉਹਨਾਂ ਚ ਪੱਖ ਵੀ ਜ਼ਰੂਰ ਜਨਤਕ ਕਰਾਂਗੇ।
ਅਫਸਰ ਵੀ ਮਿਲੇ ਹੋਏ ਇਹਨਾਂ ਨਾਲ, ਕਾਰਪੋਰੇਸ਼ਨ ਦੇ ਅਫਸਰ ਮਿਲੇ, ਪੈਸੇ ਲੈ ਕੇ ਚੱਲ ਜਾਂਦੇ। ਆਪਾਂ ਕਈ ਕੰਪਲੇਂਟ ਦਿੱਤੀਆਂ, ਅੱਜ ਤੱਕ ਆ ਟੁੱਟਾ ਠਿਆ ਨਹੀਂ ਇਹਨਾਂ ਦਾ। ਇਹਨਾਂ ਦਾ ਇਹ ਵੀ ਸੈਣੀ, ਚਾਹੇ ਜਿਹੜਾ ਮਰਜ਼ੀ ਹੋਵੇ, ਚਾਹੇ ਕੋਈ ਹੋਵੇ, ਨੀਟੂ ਸ਼ਟਰਾਂ ਵਾਲਾ ਮਰ ਜਾਏਗਾ ਪਰ ਗੁੰਡਾਗਰਦੀ ਨਹੀਂ ਸੀਗਾ। ਔਰ ਜਿਹੜੇ ਗੁੰਡੇਗਰਦੀ ਗੁੰਡਾਗਰਦੀ ਸ਼ਰੇਆਮ ਮੇਰੇ ਘਰ ਆ ਕੇ ਹਮਲੇ ਕਰ ਰਹੇ ਆ, ਮੈਂ ਨਹੀਂ ਬਖਸ਼ੇ ਜਾਣਗੇ ਉਹ।
ਮੋਬਾਈਲ ਥੱਲੇ
ਕਦਾ ਵੀ ਕਦਾ ਵੀ ਨਹੀਂ ਬਖਸ਼ਿਆ ਜਾਊਗਾ, ਜਿਹੜਾ ਮਰਜ਼ੀ ਗੁੰਡਾ ਹੋਵੇ, ਜਿੱਡਾ ਮਰਜ਼ੀ ਗੁੰਡਾ ਤਗੜਾ ਹੋਵੇ।
ਮਾਈਕ ਥੱਲੇ
ਮਾਈਕ ਥੱਲੇ ਕਰੋ
ਦੇਖੋ ਦੇਖੋ ਵੀ ਆਪਾਂ ਆਪਾਂ ਸਾਡੇ ਘਰ ਦੇ ਚ ਸਾਰੇ ਮਹੱਲੇ ਵਾਲੇ ਗਵਾਹ ਵਾ, ਇਹਨਾਂ ਨੂੰ ਪੁੱਛ ਲਓ, ਮੈਂ ਮਹੱਲੇ 'ਚ ਨਹੀਂ ਸੀਗਾ।
ਮਾਈਕ ਥੱਲੇ ਕਰੋ।
ਉਹਨਾਂ ਨੇ ਕਿਹਾ ਵੀ ਜੇ ਤੇਰੇ ਤੇ ਜੁਰਤ ਸੀ ਨਾ, ਤੂੰ ਨੀਟੂ ਖੜਾ ਸੀ ਉਦੋਂ ਬੋਲ- ਬੋਲਦੀ। ਹੁਣ ਆ ਕੇ ਇਹਦੀ ਕੁੜੀ, ਇਹਦਾ ਜਵਾਈ, ਇਹਦਾ ਸਾਰੇ ਜਿੰਨੇ ਬੰਦੇ ਬੁੰਦੇ ਬੁਲਾਏ ਸੀ ਇਹਨਾਂ ਨੇ ਸਾਰੇ ਇਹਨਾਂ ਦੇ ਘਰ ਉਦੋਂ ਸੀਗੇ। ਇੱਥੋਂ ਤੱਕ ਕਿ ਪੁਲਿਸ ਹਥਿਆਰਾਂ ਹਥੂਰਾਂ ਨਾਲ ਵੀ ਇਹਨਾਂ ਨੇ ਪੂਰਾ ਬੰਦੋਬਸਤ ਕੀਤਾ ਸੀਗਾ। ਜਿਹੜਾ ਬੰਦੇ ਨੇ ਹਥਿਆਰ ਚੱਕੇ ਆ, ਮੈਂ ਨਹੀਂ ਬਖਸ਼ੇ ਨੇ। ਮੈਂ ਹਾਈ ਕੋਰਟ, ਸੁਪਰੀਮ ਕੋਰਟ, ਜਿੱਥੇ ਵੀ ਕੋਰਟ ਤੇ ਦਰਵਾਜ਼ਾ ਖੜਕਣਾ ਖੜਕਾਣਾ, ਪਰ ਮੈਂ ਡੀਜੀਪੀ ਸਾਹਿਬ ਨੂੰ ਇੱਕ ਅਪੀਲ ਕਰਨਾ ਚਾਹੁੰਦਾ ਵੀ ਡੀਜੀਪੀ ਸਾਹਿਬ, ਇੱਕ ਮੁਲਾਕਾਤ ਨੀਟੂ ਸ਼ਟਰਾਂ ਨਾਲ ਕੀਤੀ ਜਾਵੇ। ਜੇ ਕੋਈ ਤੇ ਧੀਆਂ ਭੈਣਾਂ ਸਾਡੀਆਂ ਨਹੀਂ ਸੁਰੱਖਿਅਤ, ਜੇ ਗੁੰਡੇ ਇੱਧਰ ਆ ਮਿੰਟ ਉਰੇ ਆ।
ਹਾਂ, ਬੁਲਾਓ ਬੁਲਾਓ।
ਦਸ ਆਏ ਸੀ ਕਿ ਨਹੀਂ ਮਾਰਨ ਵਾਸਤੇ?
ਹਾਂਜੀ।
ਖੁੱਲ੍ਹੇਆਮ ਧਮਕੀਆਂ ਦਿੱਤੀਆਂ ਗਈਆਂ ਸਾਨੂੰ ਸ਼ਰੇਆਮ ਮਹੱਲੇ ਦੇ ਸਾਹਮਣੇ ਇੰਨੀ ਗੱਲ ਕਹੀ ਗਈ।
ਸਾਨੂੰ ਧਮਕੀਆਂ ਦੇ ਕੇ ਗਏ ਆ।
ਲੱਖ ਦੀਆਂ ਲਾਹਨਤਾਂ ਸਾਡੇ ਇਦਾਂ ਦੇ ਹਿੰਦੁਸਤਾਨ ਦੇ ਉੱਤੇ ਕਿ ਜਿਹੜਾ ਸਾਡੇ ਗੁੰਡੇ ਪ- ਬਦਮਾਸ਼ ਪੰਜਾਬ ਦੇ ਵਿੱਚ ਇਦਾਂ ਦੇ ਪਲੇ ਹੋਏ ਆ, ਇਹਨਾਂ ਨੂੰ ਨੱਥ ਕਿਉਂ ਨਹੀਂ ਪਾਈ? ਜੱਜ ਸਾਹਿਬ, ਜੇ ਤੁਸੀਂ ਪੰਜ ਸਾਲਾਂ ਬਾਅਦ ਇਹਨਾਂ ਨੂੰ ਇਹਨਾਂ ਨੂੰ ਪੰਜ ਸਾਲਾਂ ਬਾਅਦ ਵੀ ਇਹਨਾਂ ਨੂੰ ਨਾ ਤੁਸੀਂ ਪਲੀਜ਼ ਇਹਨਾਂ ਨੂੰ ਵੇਲ ਨਾ ਦਿਓ, ਇਹਨਾਂ ਨੂੰ ਪਤਾ ਲੱਗੇ। ਜੱਜ ਸਾਹਿਬ, ਮੈਂ ਤੁਹਾਡੇ ਨਾਲ ਵੀ ਗੱਲ ਕਰਾਂਗਾ, ਤੁਹਾਡੇ ਤੋਂ ਵੀ ਇੱਕ ਉਮੀਦ ਚਾਹਾਂਗਾ ਜੱਜ ਸਾਹਿਬ, ਜਦੋਂ ਇਹਨਾਂ ਦੇ ਕੇਸ ਹੋਣ ਇਹ ਸਿੱਧਾ ਹੀ ਅੰਦਰ ਜਾਣ। ਇਹ ਨਸ਼ੇੜੀ, ਇਹ ਜਿਹੜੇ ਗੁੰਡਾਗਰਦੀ ਦੇ ਨਾਲ ਨਚਾਏ ਖੁੱਲੇ ਆਮ, ਇਹਨਾਂ ਨੇ ਆਪਾਂ ਨਹੀਂ ਬਖਸ਼ਣੇ, ਚਾਹੇ ਜਿਹੜਾ ਮਰਜ਼ੀ ਹੋਵੇ। ਹੁਣ ਆਪਾਂ ਹੱਥ ਇੱਕ ਹੱਥ ਜਾਣ ਕੇ ਖੜੇ ਹੋ ਗਏ ਹਾਂ। ਬਾਬਾ ਸਾਹਿਬ ਦੀ ਕਸਮ ਲੱਗੇ, ਜਦ ਤੱਕ ਗੁੰਡਾਗਰਦੀ ਨਹੀਂ ਹਟੇਗੀ, ਨੀਟੂ ਸ਼ਟਰਾਂ ਵਾਲਾ ਚੁੱਪ ਨਹੀਂ ਬੈਠੇਗਾ, ਕਿਉਂਕਿ ਮੈਂ ਝੂਠੀ ਸਹੁੰ ਨਹੀਂ ਖਾਂਦਾ। ਇਹਨਾਂ ਨੇ ਮੈਨੂੰ ਸ਼ਰੇਆਮ ਗਾਲਾਂ ਕੱਢੀਆਂ, ਧਮਕੀਆਂ ਕਰਾਈਆਂ, ਹਥਿਆਰਾਂ ਨਾਲ ਡਰਾਇਆ ਧਮਕਾਇਆ ਵਾ। ਮੈਂ ਨਹੀਂ ਡਰਦਾ, ਮਾਰਦੇ ਯਾਰ ਤੂੰ ਤੂੰ ਮੇਰੇ ਬੱਚਿਆਂ ਨੂੰ ਤੁਸੀਂ ਮਾਰੋਗੇ, ਕੱਲ ਤੁਹਾਡਾ ਸਾਰਾ ਟੱਬਰ ਜ਼ਿੰਮੇਵਾਰ ਆ। ਮੈਂ ਇਸ ਟੱਬਰ ਤੇ ਪੂਰੇ
ਨੀਟੂ ਜੀ, ਮਹੱਲੇ ਵਾਲੇ ਨਹੀਂ ਆਏ, ਮਹੱਲੇ ਵਾਲੇ ਵੀ ਡਰਦੇ ਪਏ ਕਿ ਉਹਨਾਂ ਕੋ ਕੀ ਆਂਦੇ?
ਸਾਰੇ ਡਰਦੇ ਆ। ਵੇਖੋ ਯਾਰ, ਕੰਧ ਕੀਤੀ ਇਹਨਾਂ ਨੇ ਆ, ਜ਼ਬਰਦਸਤੀ ਕੰਧ ਆ। ਦੱਸੋ ਇਹ ਕਿ- ਕਿੱਥੇ ਨਕਸ਼ੇ 'ਚ ਪਾਸ ਹੈਗੀ ਆ? ਆ ਜਿਹੜੇ ਕਾਰਪੋਰੇਸ਼ਨ ਦੇ ਅਫਸਰ ਹੈਗੇ ਇਹਨਾਂ ਦਾ
ਸੋ ਬਿਲਕੁਲ ਇਹਦਾ ਦੂਜਾ ਪੱਖ ਆ, ਸੋ ਉਹ ਵੀ ਆ ਗਿਆ। ਸੋ ਬਿਲਕੁਲ ਕੀ ਹੋਈ ਸਾਰੀ ਗੱਲਬਾਤ?
ਕੀ ਗੱਲਬਾਤ ਕੀ ਹੋਈ ਹੈ?
ਇੱਕ ਬੰਦਾ ਸਰਕਾਰੀ
ਜੈ ਭੀਮ, ਜੈ ਭਾਰਤ।
ਹਾਂਜੀ ਹਾਂਜੀ।
ਨੂੰ ਮਹੀਨਾ ਦਿੰਦਾ ਵਾ, ਇਹ ਤਾਂ ਕੰਧ ਕੀਤੀ ਗਈ ਆ।
ਕੀ ਸਾਰੀ ਗੱਲਬਾਤ ਕੀ ਦਾ ਆਰੋਪ ਲਗਾ ਰਿਹਾ? ਕੋਈ ਨਹੀਂ, ਤੁਸੀਂ ਆਪਣਾ ਦੱਸੋ।
ਕਮਿਸ਼ਨਰ ਸਾਹਿਬ,
ਕੀ ਗੱਲਬਾਤ ਕੀ ਹੋਈ ਸਾਰੀ ਦਾ ਆਰੋਪ ਲਗਾ ਰਿਹਾ, ਧਮਕੀਆਂ ਦੇ ਕੇ?
ਇਹਦਾ ਮੁੰਡਾ ਜਿਹੜਾ ਹੈਗਾ ਨਾ, ਮਹੱਲੇ 'ਚ ਬਹੁਤ ਬਦਤਮੀਜ਼ ਹੈ।
ਭਾਵੇਂ ਮਹੱਲੇ ਦੀ ਕਿਸੇ ਨੌ ਧੀ ਨੂੰ ਪੁੱਛ ਕੇ ਦੇ ਲਓ ਵੀ ਗਾਲਾਂ ਕੱਢਦਾ।
ਮੁੰਡਾ ਦਾ?
ਹਾਂ।
ਅੱਛਾ।
ਮੇਰੀ ਮਾਂ ਨੇ ਨਾ ਕਿਤੇ ਬਾਹਰ ਨਿਕਲੇ ਉਹਨੂੰ ਕਿਹਾ ਵੀ ਨੀਟੂ ਦੇ ਮੁੰਡਿਆ ਰੌਲਾ ਨਾ ਪਾ। ਇਹਨੇ ਨਾ ਉਹਨੂੰ ਗਲਤ ਸ਼ਬਦ ਬੋਲਤਾ, ਤੂੰ ਕੀ ਕਰ ਲੂੰ।
ਅ, ਤੁਹਾਡੀ ਮੰਮੀ ਨੂੰ?
ਹਾਂ।
ਅੱਛਾ।
ਬਜ਼ੁਰਗ ਆ ਹਨਾ, ਤੇ ਉਹ ਹੁਣ ਮੇਰਾ ਮੁੰਡਾ ਉਹਦੇ ਪੈਰ ਤੇ ਜ਼ਖਮ ਹੋਇਆ ਪਿਆ ਵਾ, ਉਹਨੇ ਕਿਸੇ ਨੇ ਕੀ ਬੋਲਣਾ?
ਜੀ।
ਉਹਦਾ ਪੈਰ ਦੇਖੂਗੇ ਤੁਸੀਂ ਵੀ ਹੈਰਾਨ ਹੋਣਗੇ ਕਿ ਬੰਦਾ ਕਿਸੇ ਨਾਲ ਕੀ ਬੋਲੂਗਾ। ਇਹ ਨਾ ਇਹਨੇ ਗਾਲ ਕੱਢਤੀ ਦੂਸਰੇ
ਇਹਨੇ ਨਹੀਂ ਗਾਲ ਕੱਢੀ ਕਾਕਾ, ਉਹ ਗੱਡੀ ਚੋਂ ਉਤਰਿਆ।
ਮੇਰੀ ਮਾਤਾ ਗੱਲ ਸੁਣ ਲੈ, ਮੈਂ ਮੈਂ ਰਮਲਾ ਸੁਣਾ ਨਹੀਂ ਹੈਗਾ।
ਮੈਂ ਮਾਫੀ ਮੈਂ ਮਾਫੀ
ਮੇਰੀ ਗੱਲ ਸੁਣ, ਮੈਂ ਰਮਲਾ ਕਮਲਾ ਨਹੀਂ ਹੈਗਾ।
ਮੇਰੇ ਬੱਚਾ ਬੱਚੇ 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 ਲੜੇ, ਮੈਂ ਮਾਫੀ
ਨੀਚੇ ਆ ਜਾਓ, ਨੀਚੇ ਆ ਜਾਓ ਨਾ। ਆਓ ਨੀਚੇ ਆਓ ਨਾ ਫਿਰ।
ਮੈਂ ਜਿਹੜੀ ਗੱਲ ਦੱਸਣੀ ਆ, ਮੈਂ ਤਾਂ ਅੱਠ ਘੰਟੇ ਡਿਊਟੀ ਕਰਦਾ।
ਉਹ ਕਹਿੰਦੇ ਇਹਨਾਂ ਦੇ ਮੁੰਡੇ ਦੇ ਪਹਿਲੇ ਵੀ ਚੋਰੀ ਦੇ ਪਰਚੇ ਪੁਰਚੇ ਇਦਾਂ ਦੇ ਕੋਈ ਹੈਗੇ ਹੈਗੇ ਤੁਹਾਡੇ ਕੋਈ ਮੁੰਡੇ ਦੇ? ਕਹਿੰਦੇ ਉਹ ਕਹਿ ਰਹੇ ਜੀ, ਦੇਖੋ ਆਰੋਪ ਲਗਾ ਰਹੇ ਜੀ।
ਨੀਟੂ ਸ਼ਟਰਾਂ ਵਾਲਾ ਕਹਿ ਰਿਹਾ ਜੀ।
ਨਹੀਂ, ਇਹ ਸਾਬਤ ਕਰਕੇ
ਕਹਿੰਦੇ ਸੀਏ ਸਟਾਫ ਵਾਲੇ ਨੇ ਚੱਕਿਆ ਸੀ ਇਹਦੇ ਮੁੰਡੇ ਨੂੰ ਕੋਈ ਫੋਨ ਫੋਨ
ਕਿਹਾ ਸੀ ਇਹ ਸਾਬਤ।
ਨਹੀਂ ਨਹੀਂ, ਤਦੇ ਅਸੀਂ ਤੁਹਾਡੇ ਕੋਲ ਪੁੱਛਣ ਆਏ ਨਾ, ਕਿਉਂਕਿ ਚਲੋ ਤੋਂ ਆਰੋਪ ਲਾਇਆ ਪੁੱਛਣ ਆਏ ਆਪਾਂ।
ਤੁਹਾਡਾ ਤਾਂ ਹੀ ਪੱਖ ਲੈਣ ਆਏ ਨਾ ਤੁਹਾਡਾ।
ਇਹ ਹੈਗਾ।
ਆਜੋ ਮਾਤਾ ਜੀ, ਆਜੋ ਅੱਗੇ। ਹਾਂਜੀ ਇੱਕ ਮਿੰਟ, ਹਾਂਜੀ ਮਾਤਾ ਜੀ, ਇੱਕ ਮਿੰਟ ਪਈ ਇਧਰ ਹੀ ਮਾਤਾ।
ਮਾਤਾ ਜੀ, ਕੀ ਗੱਲ ਹੋਈ ਸੀ?
ਮੈਨੂੰ ਹਾਰਟ ਬੀਟ ਸੀ ਮੈਂ ਇੱਥੇ ਮੰਜਾ ਢਾ ਕੇ ਪਈ ਸੀ ਵੀ ਸਾਡੇ ਘਰ ਕੋਈ ਨਹੀਂ ਸੀਗਾ।
ਜੀ। ਜੀ।
ਮੈਂ ਮੈਂ ਇਕੱਲੀ ਸੀਗੀ। ਇਹ ਨਾ ਗਾਲਾਂ ਕੱਢਦਾ ਸੀ ਇਹਦਾ ਮੁੰਡਾ।
ਕਿਹਦਾ, ਨੀਟੂ ਦਾ ਮੁੰਡਾ ਜੀ?
ਨੀਟੂ ਦਾ ਮੁੰਡਾ ਵੱਡਾ।
ਅੱਛਾ ਜੀ।
ਮੈਨੂੰ ਕਹਿੰਦਾ, ਮੈਂ ਕਿਹਾ ਪੁੱਤ ਮੇਰੀ ਵੀ ਹਾਰਟ ਬੀਟ ਬਹੁਤ ਤੇਜ਼ ਆ, ਮੈਂ ਕਿਹਾ ਤੂੰ ਅੰਦਰ ਉਧਰ ਉੱਥੇ ਬਹਿ ਕੇ ਗਾਲ ਕਰ, ਗੱਲਾਂ ਕਰ। ਕਹਿੰਦਾ ਇੱਧਰ ਆ ਤੇਰੀ ਬੁੰਡ ਪਾੜਾ।
ਚਲੋ ਤੁਸੀਂ ਨਾ ਕੱਢੋ ਗਾਲਾਂ।
ਮੈਨੂੰ ਕਹਿੰਦਾ ਇੱਧਰ ਆ ਤੇਰੀ ਬੁੰਡ ਪਾੜ, ਤਿੰਨ ਵਾਰੀ ਕਿਹਾ ਸਾਹਿਬ।
ਗਾਲਾਂ ਥੋੜਾ ਕੱਢਦਾ ਪਿਆ।
ਮੈਂ ਮੁਲਾਜ਼ਮ ਜਨਾਨੀ,
ਗਾਲਾਂ ਰੋਕਦੇ ਵੀ ਤੁਹਾਡੀਆਂ, ਉੱਦਾਂ ਥੋੜ੍ਹਾ ਕੋਈ ਕਹਿ ਰਹੇ ਆ।
ਵੀਹ ਸਾਲ।
ਆਂਟੀ, ਤੁਹਾਡਾ ਵੀ ਬਿਆਨ ਲੈਣਾ ਹੈ ਆਪਾਂ।
ਤੇ ਮੁੜ ਕੇ ਮੈਨੂੰ ਇਹਨੇ ਗਾਲ ਕੱਢੀ, ਅਸੀਂ ਕੋਈ ਗਾਲ ਨਹੀਂ ਕੱਢੀ। ਮੈਂ ਇਹ ਮਹੱਲੇ ਵਾਲੇ ਅੰਦਰ ਆ ਗਏ ਮੁੰਡੇ ਨੂੰ। ਅੱਛਾ।
ਇਹ ਕੰਧ ਭਾਈ ਮੈਂ ਸਵੇਰੇ ਢਾਣਾ ਵਿੱਚ ਮੈਂ ਕੋਈ ਰੋਟੀ ਨਹੀਂ ਬਣਾ ਕੇ ਖਾਣਾ। ਆ ਦੇਖ ਲਓ ਕਬੂਤਰ ਰੱਖੇ ਹੋਏ ਆ।
ਮੈਡਮ ਇੱਧਰ ਆਓ, ਤੁਸੀਂ ਬੋਲ ਦੋ ਮੈਡਮ, ਉਹਨਾਂ ਕੋਲ ਬੋਲਿਆ ਨਹੀਂ ਜਾ ਰਿਹਾ ਆਂਟੀ ਕੋਲ।
ਇਹ ਪੱਚੀ ਸਾਲ ਤੋਂ ਵਾ ਆਜੋ ਸਾਹਿਬ ਦੇ ਰਾਜ ਚ ਬਣੀ ਹੋਈ ਆ।
ਨਹੀਂ ਨਹੀਂ ਨਹੀਂ।
ਕੀ ਹੋਇਆ ਕੀ ਸੀ ਸਾਰਾ ਦੱਸ ਦਿਓ ਤੁਸੀਂ।
ਬਸ ਇੱਕ
ਹੈਗੇ ਸੀ ਬਜ਼ੁਰਗ ਉੱਥੇ ਖੜੇ, ਉਹਨਾਂ ਨੇ ਕਿਹਾ ਰੌਲਾ ਨਾ ਪਾਓ ਤੇ ਬੱਚੇ ਉੱਠ ਕੇ
ਕੱਲਾ ਨੀਟੂ।
ਚਲੋ ਠੀਕ ਹੈ, ਉਹ ਠੀਕ ਨਹੀਂ ਹੈ ਤੇ ਕਹਿਣਾ ਪ- ਫਰਜ਼ ਬਣਦਾ ਕਿ ਹਾਂਜੀ।
ਕਹਿੰਦਾ ਤੇਰੀ ਬੁੰਡ ਪਾੜਾ।
ਆਂਟੀ ਗਾਲਾਂ ਨਾ ਕੱਢੋ, ਲਾਈਵ ਚੱਲ ਰਿਹਾ, ਗਾਲਾਂ ਉਦਾਂ ਵੀ ਦੱਸੋ।
ਨਹੀਂ, ਮੈਨੂੰ ਉਹਨੇ ਕਿਹਾ ਆ, ਇੰਨੀ ਗੱਲ ਕਹੀ ਆ ਨੀਟੂ ਨੇ, ਨੀਟੂ ਦੇ ਮੁੰਡੇ ਨੇ ਤਿੰਨ ਵਾਰੀ ਪੁੱਤੇ ਦੀ ਗੱਲ ਕਹੀ।
ਉਹਦੀ ਦਾਦੀ ਉਹਦੀ ਦਾਦੀ ਮਾਫੀ ਮੰਗਣ ਦੀ,
ਉਹਨਾਂ ਦੀ ਦਾਦੀ ਹੈ ਜੀ।
ਤੈਨੂੰ ਨਹੀਂ
ਉਹਦੀ ਦਾਦੀ ਮਾਫੀ ਮੰਗਣ ਡਈ ਆ।
ਇਹਨੂੰ ਪੁੱਛ ਲਓ। ਕਹਿੰਦਾ ਮੈਂ ਆਪਣੀ ਦਾਦੀ ਦੀ ਰੋਜ਼ ਹਾਂ।
ਆਂਟੀ ਗਾਲ ਕੱਢੀ ਸੀਗੀ?
ਆਂਟੀ ਗਾਲਾਂ ਕੱਢੀਆਂ ਸੀ?
ਜਿਹੜਾ ਮਾਫੀ ਮੰਗੂ ਤੇ ਗਾਲ ਕੱਢੀ ਮੰਗੂ।
ਆਂਟੀ ਗਾ- ਆਂਟੀ ਤੁਹਾਡੇ ਪੋਤੇ ਨੇ ਗਾਲਾਂ ਕੱਢੀਆਂ ਸੀਗੀਆਂ ਉਦਾਂ ਇਹਨਾਂ ਨੂੰ ਕੱਢੀਆਂ ਸੀ ਗਾਲਾਂ?
ਮੈਂ ਇਹਨਾਂ ਨੂੰ ਮਾਫੀ ਮੰਗ ਕੇ ਗਈ, ਬੱਚੇ ਲੜ ਪਏ।
ਗਾਲਾਂ ਕੱਢੀਆਂ ਸੀ?
ਬੱਚਾ ਕੋਈ ਨਹੀਂ ਲੜਿਆ।
ਇਹਦਾ ਪੋਤਾ ਤੇ ਮੇਰਾ ਲੜੇ ਆ।
ਨਹੀਂ, ਗਲਤ ਗੱਲ ਆ। ਸੁਣੋ ਮੇਰੀ ਗੱਲ।
ਲੜੇ ਆ।
ਜਦੋਂ ਮੈਨੂੰ ਬੇਟੇ ਇਹਨਾਂ ਨੇ ਗਾਲ ਗੰਦੀ ਕੱਢੀ ਤਾਂ ਮੇਰਾ ਪੋਤੇ ਦਾ ਪਿਆਰ ਨਾ ਫਟਿਆ ਪਿਆ।
ਛੱਡ ਦਾ ਪਿਆਰ ਤੇ ਮੈਂ ਮਾਫੀ ਨਹੀਂ ਮੰਗੀ।
ਮੇਰੇ
ਅੱਛਾ, ਦੁਬਾਰਾ ਫੇਰ ਦੁਬਾਰਾ ਫੇਰ ਲੜਨ ਲੱਗ ਪਿਆ?
ਨਾ ਅੰਦਰੋਂ ਨਿਕਲ ਕੇ ਇੱਟ ਚੱਕੀ।
ਮੇਰੇ ਗੱਲ ਸੁਣੋ, ਮੇਰੇ ਮੁੰਡੇ ਨੇ ਇੱਟ ਚੱਕੀ, ਕਹਿੰਦਾ ਮੈਂ ਮੇਰੀ ਮਾਂ ਨੂੰ ਦਾਦੀ ਨੂੰ ਤੂੰ ਗਾਲਾਂ ਕੱਢਦਾ। ਉੱਤੇ ਮੈਂ ਉਹਦੇ ਛੱਡ, ਮੇਰੇ ਪੋਤੇ ਨੇ ਇੱਟ ਚੱਕੀ। ਇਹਦੇ ਨੀਟੂ ਦੇ ਵੱਡੇ ਭਰਾ ਨੇ ਮੇਰੇ ਪੋਤੇ ਨੂੰ ਜੱਫਾ ਪਾ ਕੇ ਕਹਿੰਦਾ ਤੂੰ ਮੇਰਾ ਭਰਾ ਆ, ਇਹ ਪਾਗਲ ਆ, ਤੂੰ ਚੱਲ ਅੰਦਰ। ਮੇਰਾ ਪੋਤਾ ਅੰਦਰ ਚਲਾ ਗਿਆ ਚਲਾ ਗਿਆ।
ਮੀਡੀਆ ਭਾਈ ਸਾਂਝਾ।
ਸੋ ਬਿਲਕੁਲ ਤੁਹਾਨੂੰ ਦੱਸ ਦਈਏ ਕਾਫੀ ਜਿਹੜਾ ਕਿਤੇ ਹੰਗਾਮਾ ਹੋ ਰਿਹਾ। ਤੁਹਾਨੂੰ ਦੱਸ ਦਈਏ ਕਿ ਦੋਵੇਂ ਪੱਖ ਆ ਜਿਹੜੇ ਹੁਣ ਆਮੋ ਸਾਹਮਣੇ ਜਿਹੜੇ ਤੇ ਹੋ ਗਏ। ਸੋ ਦੋਵੇਂ ਪੱਖ ਇੱਕ ਦੂਜੇ ਉੱਪਰ ਆਰੋਪ ਲਗਾ ਰਹੇ ਆ। ਸੋ ਜਿਹੜੇ ਦੂਜੀ ਪਾਰਟੀ ਜਿਹਦੇ ਉੱਪਰ ਨੀਟੂ ਸ਼ਟਰਾਂ ਵਾਲਾ ਆਰੋਪ ਲਗਾ ਰਿਹਾ ਸੀਗਾ, ਸੋ ਉਹਨਾਂ ਦਾ ਕਹਿਣਾ ਹੈ ਕਿ ਸੋ ਤੁਹਾਨੂੰ ਦੱਸ ਦਈਏ ਕਿ ਅ, ਦੂਜੇ ਪੱਖ ਦੇ ਉੱਪਰ ਜਿਹਦੇ ਅ, ਉੱਪਰ ਨੀਟੂ ਸ਼ਟਰਾਂ ਵਾਲਾ ਆਰੋਪ ਲਗਾ ਰਿਹਾ ਸੀਗਾ, ਸੋ ਉਹਨਾਂ ਦਾ ਕਹਿਣਾ ਕਿ ਸਾਡੀ ਅ, ਜਿਹੜੇ ਮਦਰ ਆ ਬਾਹਰ ਬੈਠੇ ਆ, ਸੋ ਨੀਟੂ ਸ਼ਟਰਾਂ ਵਾਲੇ ਮੁੰਡੇ ਨੇ ਉਹਨੂੰ ਜਿਹੜੀਆਂ ਗਾਲਾਂ ਕੱਢੀਆਂ, ਸੋ ਉਹਦੇ ਕਰਕੇ ਇਹ ਜਿਹੜਾ ਸਾਰੀ ਲੜਾਈ ਝਗੜਾ ਆ ਹੋਇਆ। ਸੋ ਮੌਕੇ ਦੇ ਉੱਪਰ ਪੁਲਿਸ ਪ੍ਰਸ਼ਾਸਨ ਵੀ ਪਹੁੰਚਿਆ ਹੋਇਆ।
ਜਨਾਬ, ਮੈਂ ਸਾਰੀ ਉਮਰ ਨੌਕਰੀ ਕੀਤੀ, ਚਾਲੀ ਸਾਲ ਮੈਂ
ਬੱਚਿਆਂ ਦੀ ਲੜਾਈ ਝਗੜੇ ਦੀ ਆ ਤੇ ਉਹਨਾਂ ਦੀ ਕੰਪਲੇਂਟ ਆਲਰੇਡੀ ਚੱਲਦੀ ਆ ਥਾਣੇ।
ਹੈ ਕਾਰਪੋਰੇਸ਼ਨ ਦੀ ਮੁਲਾਜ਼ਮ ਹਾਲੇ ਟਾਇਰ ਹੋਈ ਦੋ ਹਜ਼ਾਰ ਸਤਾਰਾਂ ਚ
ਇਹਨਾਂ ਨੂੰ ਕਹਿੰਦੇ ਆ ਵੀ ਤੁਸੀਂ ਵੀ ਸਵੇਰੇ ਕੰਪਲੇਂਟ ਦੋਵਾਂ ਪਾਰਟੀਆਂ ਨੂੰ
ਲੇਕਿਨ ਮਾਮਲਾ ਹੈ ਕੀ ਹੈ ਸਾਰਾ ਵਿਵਾਦ ਕਰ ਰਿਹਾ, ਕਹਿੰਦੇ ਕਿ ਘਰ ਨੀਟੂ ਸ਼ਟਰਾਂ ਦੇ ਘਰ ਦੇ ਬਾਹਰ ਜਾ ਕੇ ਗਾਲਾਂ ਗੁਲਾਂ ਕੱਢ ਕੇ।
ਮੈਂ ਮਕਾਨ ਪਾਇਆ ਆਪਣਾ।
ਔਰ ਇਹਨਾਂ ਦਾ ਕਹਿਣਾ ਕਿ ਸਾਨੂੰ ਗਾਲਾਂ ਕੱਢੀਆਂ।
ਲਗਾ ਰਹੇ ਆ ਕਿ ਇਦਾਂ ਦਾ ਕੋਈ ਮਾਮਲਾ ਸਾਹਮਣੇ
ਸਾਨੂੰ
ਨੀਟੂ ਦਾ ਕਹਿਣਾ ਆ ਵੀ ਮੈਂ ਅੱਜ ਜਦੋਂ ਆਇਆ ਸੀਗਾ, ਇਹਨਾਂ ਨੇ ਮੈਨੂੰ ਗਾਲੀ ਗਲੋਚ ਕੀਤਾ, ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ।
ਸਾਡੇ ਘਰ ਕੋਈ ਬੰਦਾ ਹੀ ਨਹੀਂ।
ਕਹਿਣਾ ਆ ਵੀ ਇਹਨਾਂ ਦਾ ਬੱਚੇ ਜਿਹੜੇ ਆ, ਚਾਰ ਦਿਨ ਪਹਿਲਾਂ ਸਾਡੇ ਘਰ ਦੇ ਬਾਹਰ ਰੌਲਾ ਪਾਉਂਦੇ ਸੀਗੇ ਤੇ ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਰੌਲਾ ਨਾ ਪਾਓ, ਮੇਰੀ ਸਿਹਤ ਠੀਕ ਨਹੀਂ ਆ, ਮੇਰੀ ਹਾਰਟ ਬੀਟ ਵੱਧ
ਕਿ ਨੀਟੂ ਦੇ ਬੱਚੇ ਰੌਲਾ ਪਾਉਂਦੇ ਸੀਗੇ?
ਨੀਟੂ ਦੇ ਮੁੰਡੇ ਨੇ ਗਾਲ ਕੱਢੀ।
ਗਾਲੀ ਕੱਢੀ ਆ ਵਿੱਚ ਬਾਬੇ
ਬਾਰੀ ਇਹਨਾਂ ਦਾ ਜਿਹੜਾ ਵੱਡਾ ਭਰਾ ਹੈਗਾ ਨਾ, ਉਹਦੇ ਮੁੰਡੇ ਨੂੰ ਵੀ ਪੁੱਛ ਲਿਓ, ਇਹਨੇ ਗਾਲਾਂ ਕੱਢੀਆਂ, ਨੀਟੂ ਦੇ ਮੁੰਡੇ ਨੇ ਗਾਲਾਂ ਕੱਢੀਆਂ, ਇੱਥੋਂ ਗੱਲ ਸ਼ੁਰੂ ਹੋਈ, ਗੱਲ ਕੋਈ ਨਹੀਂ।
ਮਤਲਬ ਗਾਲਾਂ ਕੱਢਣ ਤੋਂ ਜ਼ਿਆਦਾ ਜਿਹੜਾ ਕਲੇਸ਼ ਹੋਇਆ ਸਾਰਾ ਵਾਲਾ।
ਗਾਲਾਂ ਕੱਢਣ ਨਹੀਂ ਹੋਈ।
ਬਸ ਹੋਰ ਕੁਛ ਨਹੀਂ।
ਨਾ ਕੋਈ ਡੰਡਾ, ਨਾ ਕੋਈ ਛੋਟਾ, ਨਾ ਕੋਈ ਵਾਸਤਾ।
ਕੋਈ ਗੱਲਬਾਤ ਨਹੀਂ ਹੈਗੀ ਇਹਨਾਂ ਦੀ ਆਪਸ ਵਿੱਚ।
ਹਾਂ, ਉਹ ਤਾਂ ਉਹ ਤਾਂ ਮਾਫੀ ਵੀ ਮੰਗਦੇ ਪਏ, ਕਹਿੰਦੇ ਚਲੋ ਜਿਹੜੀਆਂ ਗਾਲਾਂ ਕੱਢੀਆਂ ਸਾਡੇ ਮੁੰਡੇ ਨੇ, ਉਹ ਤਾਂ ਮਾਫੀ ਮੰਗਦੇ ਪਏ।
ਅਸੀਂ ਵੀ ਇਹਨੂੰ ਮਾਫੀ ਮੰਗੀ। ਮੈਂ ਕਿਹਾ ਕਾਕਾ ਬਸ ਖਤਮ ਕਰੋ ਗੱਲ।
ਬਸ ਅਸੀਂ ਤਾਂ ਗੱਲ ਹੀ ਨਹੀਂ, ਹੁਣ ਫੇਰ ਦੁਬਾਰਾ ਲੱਗ ਪਿਆ
ਮੈਂ ਗੱਲ ਕਹੀ, ਮੈਂ ਕਿਹਾ ਰਾਜਕੋਰੇ ਗਾਲਾਂ ਤੇਰੇ ਮੁੰਡੇ ਨੇ ਕੱਢਤੀਆਂ, ਦਸ ਗਾਲਾਂ ਮੇਰੀ।
ਸੋ ਬਿਲਕੁਲ ਇਹ ਜਿਹੜਾ ਮਾਮਲਾ ਤੁਹਾਨੂੰ ਦੱਸ ਦਈਏ ਸਾਰਾ ਨੀਟੂ ਸ਼ਟਰ ਵਾਲੇ ਘਰ ਜਿਹੜਾ ਕਿ ਹਮਲਾ ਹੋਣ ਨੂੰ ਲੈ ਕੇ ਜਿਹੜਾ ਕਿ ਹੰਗਾਮਾ ਹੋ ਰਿਹਾ ਸੀਗਾ। ਸੋ ਤੁਹਾਨੂੰ ਦੱਸ ਦਈਏ ਹੁਣ ਕੁਝ ਦਿਨ
ਤੁਹਾਡੇ ਮੁੰਡੇ ਨੇ ਪਹਿਲੇ ਗਾਲਾਂ ਕੱਢੀਆਂ, ਬਜ਼ੁਰਗ ਮਾਤਾ ਕਹਿੰਦੀ ਮੈਂ ਠੀਕ ਨਹੀਂ ਸੀ, ਉਹਨੇ ਗਾਲਾਂ ਕੱਢੀਆਂ।
ਅੱਛਾ ਵੀ ਹੁਣ ਆਪ ਇੱਧਰ ਆਓ ਵੀ ਉਸਤਾਦ ਜੀ, ਸਾਰੇ ਨੇ ਖੜੇ ਓਏ।
ਨਹੀਂ ਰਿਹਾ ਕੋਈ ਦੇਖੋ।
ਉਹ ਕਾਕੇ, ਮੈਂ ਉਤਰਿਆ, ਨੇ ਗਾਲਾਂ ਕੱਢਣੀ ਸ਼ੁਰੂ ਕੀਤਾ ਕਿ ਨਹੀਂ? ਆ ਪੁੱਛ ਲਓ ਇਹਨੂੰ, ਕਿਸੇ ਨੂੰ ਕਿਸੇ ਨੂੰ ਕਿਸੇ ਨੂੰ ਪੁੱਛ ਲਓ ਵੀ ਮੈंने ਗਾਲਾਂ ਕੱਢਣੀ ਸ਼ੁਰੂ ਕਰਤੀਆਂ। ਮੈਂ ਗੱਡੀ 'ਚ ਉਤਰਿਆ, ਇਹਨੇ ਗਾਲਾਂ ਕੱਢਣੀ ਸ਼ੁਰੂ ਕਰਤੀਆਂ ਤੇਰੀ ਮਾਂ ਦੀ। ਬਲਕਿ ਪੁਲਿਸ ਕੰਪਲੇਂਟ ਪੁਲਿਸ ਨੂੰ ਵੀ ਨਹੀਂ ਮੰਨੇ ਇਹ ਬੰਦੇ। ਪੁਲਿਸ ਜਿਹੜਾ ਕਾਨੂੰਨ ਨੂੰ ਨਹੀਂ ਮੰਨਦਾ ਪਿਆ, ਉਹ ਬੰਦਾ ਕੀ ਕਰੇਗਾ? ਆ ਬਾਬੇ ਦੀ ਆੜ ਤੇ, ਬਾਪੂ ਲਾਲ ਬਾਦਸ਼ਾਹ ਸਰਕਾਰ ਦੀ ਆੜ ਦੇ ਵਿੱਚ ਕੰਮ ਕੁਝ ਹੋਰ ਹੋ ਰਿਹਾ ਵਾ, ਅੰਦਰ ਕੁਝ ਹੋਰ ਚੱਲਣ ਡਿਆ। ਜਿੰਨੇ ਵੀ ਬਾਬੇ ਜੇ ਇਦਾਂ ਦੇ ਆ, ਉਹ ਨਕਲੀ ਬਾਬੇ ਹੋਣੇ ਆ, ਕਿਉਂਕਿ ਜਿਹੜਾ ਇਹਨਾਂ ਦਾ ਸਾਥ ਦੇ ਰਿਹਾ ਬੰਦਾ ਔਰ ਇਹਨਾਂ ਦੇ ਪਿੱਛੇ ਮੰਤਰੀ ਸੰਤਰੀ ਜਿੱਦਾਂ ਦਾ ਵੀ ਹੱਥ ਹੈ ਨਾ, ਮੈਂ ਉਹ ਨੰਗੇ ਕਰਕੇ ਰੱਖਣੇ ਆ, ਨੰਗੇ ਕਰਕੇ। ਇਹ ਗੱਲ ਸੁਣ ਲਓ।
ਨਹੀਂ, ਪਰ ਇੱਦਾਂ ਦੀ ਕੋਈ ਗੱਲ ਸੀਗੀ?
ਦੇਖੋ ਜੀ, ਮੈਂ ਕਿਹਾ ਇੱਥੇ ਇੱਥੇ ਇਹਨਾਂ ਦੇ ਮੁੰਡੇ ਨੇ ਇਹਨਾਂ ਦੇ ਸਾਰੇ ਟੱਬਰ ਨੇ ਗਾਲਾਂ ਕੱਢੀਆਂ। ਮੈਂ ਹੱਥ ਜੋੜ ਕੇ ਕਿਹਾ ਜੀ, ਜੇ ਕੋਈ ਗਲਤੀ ਹੈ ਤੇ ਮੈਂ ਮਾਫੀ ਮੰਗਣ ਨੂੰ ਤਿਆਰ ਆ, ਦੱਸੋ। ਫਿਰ ਇਹਨਾਂ ਨੇ ਬੰਦੇ ਬੁਲਾਏ ਪਿਸਤੌਲਾਂ ਵਾਲੇ, ਇਹਨਾਂ ਨੇ ਸਾਡੇ ਘਰ ਦੇ ਮੋਹਰੇ ਬੜਕਾਂ ਮਾਰੀਆਂ ਕਿ ਬੰਦੇ ਕੱਢੋ ਆਪਣੇ।
ਫਿਰ ਤੁਹਾਡੀ ਮੰਮੀ ਮਾਫੀ ਕਿਉਂ ਮੰਗਦੀ ਵੀ ਉਹਨਾਂ ਕੋਲ?
ਅੱਜ ਨਹੀਂ, ਮਾਫੀ ਮਾਫੀ ਕਾਹਦੀ? ਅਸੀਂ ਤਾਂ ਕਹਿੰਦੇ ਲਾ- ਮਾਤਾ
ਤੁਹਾਡੇ ਮੰਮੀ ਮਾਫੀ ਕਹਿੰਦੇ ਕਿ ਚਲੋ ਸਾਡੇ ਪੋਤੇ ਨੇ ਗਾਲਾਂ ਕੱਢੀਆਂ ਸੀਗੀਆਂ।
ਨਹੀਂ, ਨਹੀਂ, ਮਾਫ਼ੀ ਆਪਾਂ ਕਿਉਂ ਮਾਫੀ ਮੰਗੀ ਇਹਨਾਂ ਤੋਂ? ਆਪਾਂ ਡਰਦੇ ਇਹਨਾਂ ਤੋਂ?
ਨਹੀਂ, ਉਹਨਾਂ- ਨੀਟੂ ਜੀ, ਗੱਲ ਤਾਂ ਸੁਣ।
ਆਪਾਂ ਨਹੀਂ ਡਰਦੇ ਇਹਨਾਂ ਤੋਂ। ਮੈਂ ਡਰਦੀ ਹੋਗੀ, ਮੈਂ ਨਹੀਂ ਡਰਦਾ ਇਹਨਾਂ ਤੋਂ। ਮੈਂ ਡਰਦਾ ਨਹੀਂ ਇਹਨਾਂ ਤੋਂ, ਮੈਂ ਡਰਦਾ ਨਹੀਂ।
ਨੀਟੂ ਜੀ, ਗੱਲ ਤਾਂ ਸੁਣੋ
ਮੈਂ ਤਾਂ ਹਾਈ ਕੋਰਟ ਸੁਪਰੀਮ ਕੋਰਟ ਤੋਂ ਥੋੜੀ ਗੱਲ ਖਤਮ ਹੋਈ ਆ, ਹਾਈ ਤਾਂ ਹਾਈ ਕੋਰਟ ਸੁਪਰੀਮ ਕੋਰਟ ਤੇ ਗੱਲ ਚੱਲੂਗੀ।
ਨੀਟੂ ਜੀ, ਜਿਹੜੇ ਮੁੰਡੇ ਇੱਥੇ ਹਮਲਾ ਕਰਨ ਆਏ ਸੀ, ਕਹਿੰਦੇ ਹਥਿਆਰਾਂ ਨਾਲ,
ਉਹ ਇਹਨਾਂ ਦੇ ਘਰ ਸੀ ਲੁਕੇ, ਇਹਨਾਂ ਦੇ ਘਰ ਲੁਕੇ ਸੀਗੇ।
ਕਿੰਨੇ ਬੰਦੇ ਸੀ ਉਹ?
ਘੱਟੋ ਘੱਟ ਤਿੰਨ ਚਾਰ ਬੰਦੇ ਸੀਗਾ। ਦੇਖੋ, ਇਹਨਾਂ ਨੇ ਜਗ੍ਹਾ ਇਹਨਾਂ ਨੇ ਕਿਹਾ ਕਮਿਸ਼ਨਰ ਸਾਹਿਬ ਨੂੰ ਮਹੀਨਾ ਦਿੰਦੇ
ਚਲੋ ਨੀਟੂ ਜੀ, ਗੱਲ ਤਾਂ ਸੁਣੋ ਇੱਕ, ਜਿਹੜਾ ਉਹ ਗੱਲ ਕਰਦੇ ਪਏ ਆ ਕਿ ਜਿਹੜਾ ਨਾ ਤੁਹਾਡੇ ਬੇਟੇ ਵੱਲੋਂ ਗਾਲਾਂ ਕੱਢੇਗੇ, ਉਸ ਤੋਂ ਲੈ ਕੇ ਸਾਰਾ ਹੰਗਾਮਾ ਹੋਇਆ ਸਾਰਾ।
ਸਾਡੀ ਮਾਤਾ ਸਾਡੀ ਮਾਤਾ ਮਾਫੀ ਮੰਗ ਕੇ ਆਈ ਸੀ।
ਏਦਾਂ ਕੋਈ ਗੱਲਬਾਤ ਹੈਗੀ ਆ?
ਹਾਂਜੀ।
ਕਹਿੰਦੀ ਜੇ ਸਾਡੇ ਬੱਚੇ ਦੀ ਗਲਤੀ ਤੇ ਮੈਂ ਮਾਫੀ ਮੰਗਦੀ। ਇਹਨਾਂ ਕੋਲ ਮਾਫੀ ਮੰਗੀ, ਗੱਲ ਖਤਮ ਹੋ ਗਈ ਬਾਜੀ।
ਦੁਪਹਿਰੇ
ਇਹਨਾਂ ਦਾ ਮੁੰਡਾ ਉੱਤੇ ਚੜ ਕੇ ਗਾਲਾਂ ਕੱਢੀਆਂ ਮੈਨੂੰ ਨੇ। ਮੈਂ ਇਲੈਕਸ਼ਨ ਤੋਂ ਆਇਆ ਹੀ ਅਜੇ, ਇਹਨਾਂ ਦੇ ਮੁੰਡੇ ਨੇ ਸ਼ਰੇਆਮ ਗਾਲਾਂ ਕੱਢੀਆਂ ਕਿ ਜੇ ਕਰ ਦਾਂਗੇ, ਸਾਡੇ ਕੋਲ ਪਿਸਤੌਲਾਂ ਵਾ, ਸਾਡੇ ਕੋਲ ਬੰਦੂਕਾਂ ਵਾ, ਸਾਡੇ ਕੋਲ ਇਦਾਂ ਦੇ ਬੰਦੇ ਆ, ਸਾਡੇ ਕੋਲ ਉਦਾਂ ਦੇ ਬੰਦੇ ਆ। ਅੱਜ ਪਰ ਅਸੀਂ ਡੀਜੀਪੀ ਸਾਹਿਬ ਨਾਲ ਗੱਲ ਕਹਿਣਾ ਚਾਹੁੰਦੇ ਆ ਵੀ ਡੀਜੀਪੀ ਸਾਹਿਬ, ਜੇ ਤੁਸੀਂ ਨਹੀਂ ਜਾਗਦੇ ਜਾਂ ਤੁਸੀਂ ਸਾਡੇ ਪੰਜਾਬ ਦੀ ਸੁਰੱਖਿਆ ਨਹੀਂ ਕਰ ਰਹੇ ਨਾ, ਇਦਾਂ ਦੇ ਨਸ਼ੇੜੀ ਬੰਦਿਆਂ ਦਾ ਦੇਖੋ ਜਾ ਕੇ ਸੀਐਸ ਸਟਾਫ 'ਚ ਇਹਦੇ ਮੁ- ਪੋਤਰੇ ਨੇ ਦੋ ਫੋਨ ਚੋਰੀ ਕੀਤੇ ਸੀਗੇ, ਇਹਦੇ ਪੋਤਰੇ ਨੇ ਦੋ ਫੋਨ ਚੋਰੀ ਕੀਤੇ ਸੀ, ਫੜਿਆ ਗਿਆ ਸੀ। ਇਹਨੂੰ ਇਸ ਸਵਾਲ ਪੁੱਛੋ, ਚਿੱਟਾ ਉਹ ਲਾਉਂਦਾ।
ਪੁੱਛਿਆ ਉਹ ਕਦੇ ਏਦਾਂ ਦੀ ਕੋਈ ਗੱਲਬਾਤ ਅਸੀਂ ਪੁੱਛਿਆ- ਅਸੀਂ ਪੁੱਛਿਆ, ਉਹ ਕਹਿੰਦੇ ਏਦਾਂ ਦੀ ਕੋਈ
ਕਿੱਦਾਂ ਦੀ ਗੱਲਬਾਤ? ਉਹਨੂੰ ਕਹਾ ਸੌ ਖਾ ਬਾਪੂ ਲਾਲ ਬਾਦਸ਼ਾਹ ਦੀ। ਬਾਪੂ ਲਾਲ ਬਾਦਸ਼ਾਹ ਦੀ ਮੈਂ ਸੌ ਖਾਨਾ ਸੌ ਖਾਣੇ ਬਾਪੂ ਲਾਲ ਬਾਦਸ਼ਾਹ ਦੀ।
ਜੀ ਕਰੋ, ਗੱਲ ਕਰੋ
ਉਹ ਤਾਂ ਕਹਿੰਦੇ ਏਦਾਂ ਦੀ ਗੱਲਬਾਤ ਹੀ ਨਹੀਂ ਹੈ।
ਇਹਨਾਂ ਦਾ ਮੁੰਡਾ ਚਿੱਟਾ, ਮੈਂ ਸਾਹਮਣੇ ਕਹਿੰਦਾ। ਅੱਛਾ, ਮੈਂ ਸ਼ਰੇਆਮ ਨੀਟੂ ਸ਼ਟਰਾਂ ਵਾਲਾ ਆਪਣੇ ਬੱਚਿਆਂ ਦੀ ਸਹੁੰ ਖਾ ਕੇ ਨਾ, ਬਾਪੂ ਲਾਲ ਬਾਦਸ਼ਾਹ ਦੀ, ਡਾਕਟਰ ਭੀਮ ਬਾਬਾ ਸਾਹਿਬ ਦੀ, ਭਗਵਾਨ ਵਾਲਮੀਕ ਦੀ, ਸਤਿਗੁਰੂ ਰਵਿਦਾਸ ਮਹਾਰਾਜ ਦੀ ਕਸਮ ਖਾ ਕੇ ਨਾ, ਮੈਂ ਬਿਲਕੁਲ ਝੂਠ ਨਹੀਂ ਮਾਰਦਾ, ਮੈਂ ਬਿਲਕੁਲ ਕੋਈ ਨਸ਼ਾ ਨਹੀਂ ਕੀਤਾ। ਪਰ ਇਹਨਾਂ ਦਾ ਮੁੰਡਾ ਕੋਈ ਨਸ਼ਾ ਨਹੀਂ ਛੱਡਦਾ, ਲੋਕਾਂ ਕੋ ਫੋਨ ਖੋਂਦਾ, ਲੋਕਾਂ ਦੇ ਸਿਲੰਡਰ ਖੋਂਦਾ ਵਾ, ਡਰਾਟ ਰੱਖਿਆ ਹੁੰਦਾ, ਲੁੱਟ ਕੇ ਜਾਂਦਾ ਵਾ।
ਉਹ ਉਹ ਕਹਿੰਦੇ ਤੁਹਾਡਾ ਮੁੰਡਾ ਬਦਤਮੀਜ਼ ਹੈ।
ਭਾਈ ਸਾਹਿਬ, ਸੀਐਸ ਸਟਾਫ ਦੇ ਵਿੱਚ ਇਹਨਾਂ ਦੇ ਇਹਨਾਂ ਦੇ ਮੁੰਡੇ ਦਾ ਪਰਚਾ ਦਰਜ ਹੈ।
ਨਹੀਂ ਨਹੀਂ, ਉਹ ਕਹਿੰਦੇ ਤੁਹਾਡਾ ਮੁੰਡਾ ਬਦਤਮੀਜ਼ ਹੈ।
ਸੀਐਸ ਸਟਾਫ ਚ ਇਹਨਾਂ ਦਾ ਮੁੰਡੇ ਦਾ ਪਰਚਾ ਦਰਜ ਹੈ, ਮੈਂ ਸਵੇਰੇ ਕਢਾ ਦੂੰਗਾ ਵੀ।
ਗੱਲ ਤਾਂ ਸੁਣੋ, ਉਹ ਕਹਿੰਦੇ ਤੁਹਾਡਾ ਮੁੰਡਾ ਬਦਤਮੀਜ਼ ਹੈ, ਗਾਲਾਂ ਕੱਢਦਾ ਸਾਰਿਆਂ ਨੂੰ।
ਜੇ ਕੋਈ ਗਾਲ ਕੱਢੀ ਸੀ, ਸਾਡੀ ਮਾਤਾ ਜਾ ਕੇ ਮਾਫੀ ਮੰਗ ਕੇ ਆਈ ਸੀ, ਗੱਲ ਖਤਮ ਹੋ ਗਈ ਸੀ। ਇਹਨਾਂ ਨੇ ਇਸ ਦਿਖਾਉਣ ਦੇ ਵਾਸਤੇ ਇਹਨਾਂ ਨੇ ਪਿਸਤੌਲਾਂ
ਤੁਹਾਡਾ ਕਹਿਣਾ ਕਿ ਉਦੋਂ ਗੱਲ
ਕਹਿੰਦੇ ਜੀ ਸਾਡੇ ਪੁੱਤ ਨੇ ਗਾਲਾਂ ਕੱਢੀਆਂ ਨਾ ਤੇ
ਆ ਸੁਣੋ ਗੱਲ, ਮੈਂ ਝੂਠ ਨਹੀਂ ਕਰੂੰਗਾ, ਮੈਨੂੰ ਮਾਤਾ ਚਿੰਤਪੁਰਨੀ ਸਹੁੰ ਲੱਗੇ, ਮੈਂ ਨਹੀਂ ਝੂਠ।
ਮਤਲਬ ਤੁਸੀਂ ਕਹਿੰਦੇ ਕਿ ਉਦੋਂ ਗੱਲ ਮੁੱਕ ਗਈ ਸੀ, ਦੁਬਾਰਾ ਫੇਰ ਸ਼ੁਰੂ ਹੋਈ ਹੈ।
ਹਾਂਜੀ, ਮੈਂ ਆਂਡਿਆ ਵਾ, ਗੱਡੀ ਚ ਉਤਰਿਆ, ਦੇਖੋ ਮੇਰੇ ਕਾਗਜ਼, ਇੱਕ ਮਿੰਟ ਆ ਜਾਓ ਤੁਸੀਂ, ਆ ਜਾਓ, ਤੁਹਾਨੂੰ ਸਬੂਤ ਦਿਖਾਣਾ, ਤੁਹਾਨੂੰ ਸਬੂਤ ਦਿਖਾਣਾ।
ਲੋ ਜੀ, ਜਿਹੜੇ ਕਿ ਨੀਟੂ ਸ਼ਟਰਾਂ ਵਾਲੇ ਹੁਣ ਦਿਖਾਣਗੇ ਸਬੂਤ, ਸੋ ਸਬੂਤ ਦਿਖਾਣਗੇ ਨੀਟੂ ਸ਼ਟਰਾਂ ਵਾਲੇ। ਸੋ ਤੁਹਾਨੂੰ ਦੱਸ ਦਈਏ ਕਿ ਦੋਵੇਂ ਪੱਖ ਆ ਜਿਹੜੇ ਤੁਹਾਨੂੰ ਦਿਖਾ ਦਿੱਤੇ ਆ। ਸੋ ਦੋਵੇਂ ਪੱਖ ਇੱਕ ਦੂਜੇ ਪਰ ਆਰੋਪ ਲਗਾ ਰਹੇ ਆ। ਸੋ ਤੁਹਾਨੂੰ ਦੱਸ ਦਈਏ ਕਿ ਨੀਟੂ ਸ਼ਟਰਾਂ ਵਾਲਾ ਵੀ ਮੰਨ ਗਿਆ ਕਿ ਸਾਡੇ ਬੇਟੇ ਨੇ ਗਾਲਾਂ ਜ਼ਰੂਰ ਕੱਢੀਆਂ ਸੀ, ਲੇਕਿਨ ਉਸ ਤੋਂ ਬਾਅਦ ਸਾਡੀ ਮਾਤਾ ਨੇ ਮਾਫੀ ਮੰਗ ਲਈ ਸੀਗੀ ਔਰ ਹੁਣ ਜਿਹੜਾ ਦੁਬਾਰਾ ਫੇਰ ਇਹਨਾਂ ਵੱਲੋਂ ਗਾਲੀ ਗਲੋਚਾ ਕੀਤੀ ਗਈ ਹੈ।
ਆ ਮੇਰੇ ਇਲੈਕਸ਼ਨ ਦੇ ਕਾਗਜ਼ ਆ, ਹਜੇ ਮੈਂ ਆਇਆ ਹੀ ਆ, ਇਸ ਬੰਦੇ ਨੇ ਮੈਨੂੰ ਫੇਰ ਧਮਕੀਆਂ ਦੇਣੀ ਸ਼ੁਰੂ ਕਰਤੀਆਂ। ਕਿਉਂ ਕੀਤੀਆਂ? ਕਹਿੰਦਾ ਪਿਸਤੌਲਾਂ ਪਿਸਤੌਲਾਂ ਵਾਲੇ ਮੇਰੇ ਕੋਲ ਬੰਦੇ ਹੈਗੇ ਆ, ਮੇਰੇ ਕੋਲ ਬੰਦੇ ਆ।
ਥੱਲੇ ਆ ਜਾਓ ਨੀਟੂ ਸ਼ਟਰ, ਥੱਲੇ ਆ ਜਾਓ, ਥੱਲੇ ਆ ਜਾਓ। ਇਹ ਹੈ ਕੀ ਹੈ?
ਦੇਖੋ ਜੀ, ਆ ਜਿਮਨੀ ਤੋਣਾ ਚੋਣਾਂ ਦਾ ਹੈਗਾ ਵਾ ਤੇ ਮੈਂ ਹਜੇ ਆਇਆ ਹੀ ਆ, ਇਹ ਬੰਦਾ ਕਹਿੰਦਾ ਸਾਡੇ ਕੋਲ ਪਿਸਤੌਲਾਂ ਵਾ, ਸਾਡੇ ਕੋਲ ਬੰਬ ਵਾ, ਹੈ ਸਾਡੇ ਹੀ ਚਿੱਟਾ ਵੇਚਦਾ, ਤੂੰ ਸਾਨੂੰ ਫੜਾ ਕੇ ਦਿਖਾ। ਕਾਰਪੋਰੇਸ਼ਨ ਸਾਡਾ ਮਹੀਨਾ ਜਾਂਦਾ, ਸਾਡੀ ਦੀਵਾਰ ਤੋੜ ਕੇ ਦਿਖਾ। ਇਹ ਦੀਵਾਰ ਜੇ ਨਾ ਟੁੱਟੀ ਤੇ ਲੱਖ ਲਾਹਨਤਾਂ ਨੀਟੂ ਦਾ। ਡਾਕਟਰ ਭੀਮ ਰਾਓ ਬਾਬਾ ਸਾਹਿਬ ਦੇ ਸੰਵਿਧਾਨ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ। ਔਰ ਅੱਜ ਚਾਰ ਦਿਨ ਹੋ ਗਏ ਪੁਲਿਸ ਪ੍ਰਸ਼ਾਸਨ ਨੂੰ ਮੈਂ ਅੱਠ ਨੰਬਰ ਡਿਵੀਜ਼ਨ ਨੰਬਰ ਨੂੰ ਅੱਠ ਦਿਨ ਇਕੱਠ ਕੰਪਲੀਟ ਕੀਤੀ ਸੀ, ਪਰ ਉਹਨਾਂ ਨੇ ਮੇਰੀ ਕੋਈ ਸੁਣਵਾਈ ਨਹੀਂ ਕੀਤੀ। ਇਹਨਾਂ ਨੇ ਪਤਾ ਨਹੀਂ ਕਿਹਦਾ ਫੋਨ ਕਰਾਇਆ। ਇਹ ਕਹਿੰਦੇ ਸਾਡੀ ਉੱਤੋਂ ਤੋਂ ਲੈ ਕੇ ਥੱਲੇ ਤੱਕ ਸੈਟਿੰਗ ਆ, ਸਾਰੀਆਂ ਸੈਟਿੰਗਾਂ ਜੀ ਮੈਂ ਬਾਹਰ ਕੱਢਣੀਆਂ। ਕਹਿੰਦੇ ਸਾਡਾ ਵਿਜੀਲੈਂਸ ਵੀ ਮੁੰਡਾ, ਸਾਡਾ ਕੋਈ ਵਿਜੀਲੈਂਸ ਲੱਗਾ, ਅਸੀਂ ਉਹਨੂੰ ਫੋਨ ਕਰਾ ਦਿੱਤਾ ਤੇ ਸਾਡੇ ਮਹੱਲੇ 'ਚ ਜਾਂ ਸਾਡੇ ਘਰ ਦੇ ਵਿੱਚ ਪੁਲਿਸ ਨਹੀਂ ਆਉਂਦੀ। ਪਰ ਹੁਣ ਪੁਲਿਸ ਆਏਗੀ, ਜੇ ਪੁਲਿਸ ਨਹੀਂ ਸੁਣਵਾਈ ਕਰੇਗੀ ਮੈਂ ਡੀਜੀਪੀ ਸਾਹਿਬ ਕੋਲ ਜਾਊਂਗਾ, ਮੈਂ ਹਾਈ ਕੋਰਟ, ਮੈਂ ਸੁਪਰੀਮ ਕੋਰਟ ਤੱਕ ਜਾਊ।
ਨਹੀਂ, ਪੁਲਿਸ ਤੇ ਗਈ ਹੈ, ਉਹਨਾਂ ਦੇ ਘਰ ਵੀ ਹੋ ਕੇ ਆਈ ਹੈ।
ਦੇਖੋ ਪੰਜਾਬ ਪੁਲਿਸ ਨੂੰ ਜਿੰਨਾ ਨਹੀਂ ਮੰਨਿਆ, ਉਹ ਕਹਿੰਦੇ ਅਸੀਂ ਡਰਦੇ ਹੀ ਕਿਸੇ ਕੋਲੋਂ ਨਹੀਂ। ਅੱਛਾ, ਗੱਲ ਖਤਮ ਹੋ ਗਈ ਇੱਥੇ ਮਹੱਲੇ ਵਿੱਚ ਤਾਂ ਇੱਥੇ ਆ, ਇੱਥੇ ਆ ਜਾਓ।
ਹਾਂਜੀ ਆਜੋ, ਆਜੋ ਆਜੋ, ਆਜੋ।
ਹਾਂਜੀ, ਕੀ ਹੋਇਆ? ਹਾਂਜੀ।
ਹਾਂ ਵੀ ਦੱਸੋ ਵੀ ਇੱਥੇ ਸਾਡੇ ਮਹੱਲੇ ਗਾਲਾਂ ਕੱਢ ਕੇ ਗਏ ਕਿ ਨਹੀਂ?
ਲੋ ਜੀ, ਦੇਖੋ ਤੁਹਾਡੇ ਦੇ ਮਹੱਲੇ ਦੇ ਖੜੇ ਨਹੀਂ ਹੋ ਰਹੇ ਜੀ।
ਉਹ ਡਰੋ ਨਾ, ਅੱਜ ਅੱਜ ਮੇਰੇ ਨਾਲ ਹੋਇਆ ਨਾ, ਅੱਜ ਮੇਰੇ ਨਾਲ, ਕੱਲ ਤੁਹਾਡੇ ਨਾਲ ਹੋਣਾ ਵਾ, ਕੱਲ ਤੁਹਾਡੇ ਸਾਰਿਆਂ ਨਾਲ ਹੋਣਾ। ਚਲੋ ਠੀਕ ਆ, ਨਾ ਜਾਓ, ਪਰ ਇਹ ਮਹੱਲੇ ਵਾਲੇ ਦੇਖੋ ਜੀ, ਪਿਸਤੌਲਾਂ ਤੋਂ ਤਾਂ ਹਰ ਕੋਈ ਡਰਦਾ,
ਨੀਟੂ ਜੀ ਮਹੱਲੇ
ਅੱਛਾ ਜੀ,
ਪਰ ਮੈਂ ਨਹੀਂ ਡਰਦਾ। ਮੈਨੂੰ ਗੋਲੀ ਮਾਰ ਦਿਓ ਜਿੱਥੇ ਜਿੱਥੇ ਮੈਂ ਇਕੱਲਾ ਹੀ ਹੁੰਨਾ, ਜਦੋਂ ਮਰਜ਼ੀ ਗੋਲੀ ਮਾਰ ਦਿਓ।
ਅੱਛਾ।
ਔਰ ਕਾਕੇ ਨੇ ਇਹ ਕਹਿੰਦੇ ਜੀ ਅਸੀਂ ਤੈਨੂੰ ਗੋਲੀ ਮਰਵਾ ਕੇ ਛੱਡਾਂਗੇ, ਤੇਰੇ ਬੱਚਿਆਂ ਨੂੰ। ਲੋਕ ਸੱਚਾਈ ਤੋਂ ਮੂੰਹ ਮੋੜਦੇ ਪਏ ਨਾ, ਇਹ ਮੋੜ ਦੇਣ। ਪਰ ਕੱਲ ਇਹਨਾਂ ਦੇ ਇਹਨਾਂ ਦੇ ਜਦੋਂ ਬੱਚਿਆਂ ਨੇ ਇਹਨਾਂ ਨਾਲ ਹੋਊਗਾ ਨਾ ਕੱਲ ਉਹਦਾ, ਫਿਰ ਉਸ ਟਾਈਮ ਤੇ ਕੌਣ ਖੜਾ ਹੋਊਗਾ, ਇਹਨਾਂ ਨੂੰ ਪਤਾ ਲੱਗੂਗਾ। ਪਰ ਦੇਖੋ ਸਾਡੇ ਨਾਲ ਧੱਕਾ ਹੋਇਆ ਭਾਜੀ, ਮੈਂ ਕਿਸੇ ਦੇ ਖਿਲਾਫ ਨਹੀਂ ਬੋਲਦਾ। ਇਹ ਮੁੰਡਾ ਚਿੱਟਾ ਵੇਚਦਾ, ਦੋ ਨੰਬਰ 'ਚ ਫੋਨ ਫੜੇ ਗਏ, ਚਾਰ ਫੋਨ ਚੋਰੀ ਦੇ ਫੜੇ ਗਏ, ਇੱਕ ਸਿਲੰਡਰ ਖੋਹ ਕੇ ਲਿਆਂਦਾ, ਇੱਕ ਮੋਟਰਸਾਈਕਲ ਖੋਹ ਕੇ ਲਿਆਂਦਾ। ਇਹਨਾਂ ਦੀ ਵਿਜੀਲੈਂਸ ਕਹਿੰਦੇ ਸੈਟਿੰਗ ਹੈ, ਸਾਡੀ ਪੁਲਿਸ ਨਾਲ ਸੈਟਿੰਗ ਆ, ਸਾਡੀ ਲੀਡਰਾਂ ਨਾਲ ਸੈਟਿੰਗ ਹੈ, ਸਿੱਧੀ ਸਿੱਟ ਸੈਟਿੰਗ ਹੈ।
ਨਹੀਂ, ਪਰ ਅੱਜ ਤਾਂ ਪੁਲਿਸ ਸਿੱਧੀ ਘਰ ਚਲੇ ਗਈ ਉਹਨਾਂ ਦੇ।
ਨਹੀਂ, ਅੱਜ ਅੱਜ ਪੁਲਿਸ ਆਈ, ਚਾਰ ਦਿਨਾਂ ਬਾਅਦ ਸਰ ਆਈ ਆ ਸਾਡੇ ਕੋਲ।
ਹਾਂ,
ਦੇਖੋ ਡਿਵੀਜ਼ਨ ਨੰਬਰ ਅੱਠ ਤੇ ਮੈਂ ਜਗਦੀਸ਼ ਲਾਲ ਜੀ ਨੂੰ ਫੋਨ ਕੀਤਾ, ਮੈਂ ਕਿਹਾ ਸਰ ਜਿਹੜਾ ਵੀ ਜਿਹੜਾ ਵੀ ਕੁਛ ਹੈਗਾ ਕਾਨੂੰਨੀ ਕਾਰਵਾਈ ਹੈਗੀ ਤੁਸੀਂ ਕਰੋ।
ਨਹੀਂ, ਅੱਜ ਤਾਂ ਪੀਸੀਆਰ ਟੀਮ ਆਈ, ਅੱਜ ਤਾਂ ਪੀਸੀਆਰ ਟੀਮ ਆਈ ਹੋਣੀ ਨਾ, ਤੁਸੀਂ ਦੁਬਾਰਾ ਫੋਨ ਕੀਤਾ ਹੋਣਾ
ਜੇ ਮੈਂ ਕਹਿੰਦਾ ਮੈਂ ਮੈਨੂੰ ਜੇ ਮੈਂ ਗਲਤ ਆ ਮੈਨੂੰ ਗੋਲੀ ਮਾਰ ਦਿਓ ਜਾਂ ਫਾਂਸੀ ਚਾੜ ਦਿਓ, ਪਰ ਡਾਕਟਰ ਭੀਮ ਰਾਓ ਬਾਬਾ ਸਾਹਿਬ ਦੇ ਸੰਵਿਧਾਨ ਦੀ ਧੱਜੀਆਂ ਨਾ ਉਡਾਓ। ਜਿੱਦਾਂ ਕਿ ਹਰ ਕੋਈ ਬੰਦਾ ਉੱਠਦਾ ਕਿਰਪਾਨ ਚੱਕਦਾ, ਤਲਵਾਰ ਚੱਕਦਾ, ਪਿਸਤੌਲ ਚੱਕਦਾ। ਯਾਰ ਇਹ ਤਾਂ ਘਰ ਘਰ ਬੱਚਾ ਬਦਮਾਸ਼ ਜੰਮ ਪਿਆ ਇੱਥੇ। ਇੱਥੇ ਤਾਂ ਕੋਈ ਗੁੰਡਾਗਰਦੀ ਦਾ ਬਾਬਾ ਸ਼ਰੀਫ ਬੰਦੇ ਦਾ ਰਹਿਣ ਦਾ ਕੋਈ ਹੈ ਨਹੀਂ ਅੱਜ, ਕਿਉਂ ਨਹੀਂ ਹੈਗਾ? ਹੁਣ ਮੈਂ ਤਰਨ ਤਾਰਨ ਗਿਆ ਸੀਗਾ, ਇੱਧਰ ਆ ਨੀਲਮ, ਇੱਧਰ ਆ, ਇੱਧਰ ਆ ਮਾਤਾ, ਤੂੰ ਵੀ ਉੱਠ ਕੇ ਦਵਾ ਜਾ ਇੱਕ ਮਿੰਟ, ਇੱਧਰ ਆ
ਹਾਂਜੀ।
ਕਿ ਇਲੈਕਸ਼ਨਾਂ ਦੇ ਕਾਗਜ਼ ਬਣਨਗੇ ਸੀਗੇ,
ਕੇ ਗੱਲ ਸੁਣ ਕੇ ਜਾ। ਮਾਤਾ, ਹੁਣ ਲੜਾਈ ਹੋ ਪਣੀ ਤੇਰੇ ਨਾਲ, ਮੈਨੂੰ ਬੋਲਣਾ ਨਹੀਂ ਦਿੰਦਾ ਮੈਨੂੰ ਤੇ ਫਿਰ
ਹਾਂਜੀ, ਮੰਮੀ ਨਾਲ ਨਾ ਨਾਰਾਜ਼ ਹੋ,
ਇਲੈਕਸ਼ਨਾਂ ਦੇ
ਲਓ ਜੀ, ਨਹੀਂ ਨਹੀਂ ਨਹੀਂ, ਇੱਕ ਮਿੰਟ, ਇੱਕ ਮਿੰਟ ਮਾਂ, ਦੇਖੋ ਮੈਂ ਮਾਤਾ ਚਿੰਤਪੁਰਨੀ ਸਹੁੰ ਖਾ ਕੇ ਨਾ,
ਮੰਮੀ ਨਾਲ ਨਾ ਹੋ ਨਾਰਾਜ਼।
ਇਹ ਹੈ ਨਹੀਂ ਸੀ ਜੀ, ਗੱਲ ਮੁਕਾਓ।
ਇੱਕ ਮਿੰਟ, ਚੁੱਪ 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 ਕਰ, ਚੁੱਪ ਕਰ। ਜਦੋਂ ਮੁੰਡੇ ਲੜਾਈ ਹੋਈ ਤੂੰ ਮਾਫੀ ਮੰਗਾ ਸੀ?
ਮੈਂ ਮੰਗਾਈ ਸੀ, ਮੈਂ ਉਹਨੂੰ ਕਿਹਾ ਤੈਨੂੰ ਨਹੀਂ ਗਾਲਾਂ ਕੱਢੀਆਂ, ਮੈਨੂੰ ਕੱਢੀਆਂ,
ਲਓ ਜੀ, ਮੇਰੀ ਮਾਤਾ ਮਾਫੀ ਮੰਗਾ ਸੀਗੀ।
ਅੱਛਾ ਜੀ।
ਲਓ ਜੀ, ਠੀਕ ਹੈ ਜੀ।
ਤੇ ਜਾਣ ਦਿਓ, ਅ, ਕੋਈ ਰੌਲੇ ਵਾਲੀ ਕਹਾਣੀ।
ਅੱਛਾ, ਮੈਂ ਕਾਰ ਚੁੱਕ ਰਿਹਾ।
ਫੇਰ ਆਣ ਕੇ ਮੈਂ ਵੀ ਨੌਕਰੀ ਤੇ, ਇਹ ਵੀ ਹੈ ਨਹੀਂ ਸੀ ਘਰ, ਇਹ ਬੱਚੇ ਲੈ ਕੇ ਇਹੀ ਘਰ ਸੀ, ਮਿਸਤਰੀ ਕੋਠੇ ਤੇ ਲੱਗੇ ਸੀ, ਅੱਜ ਮਿਸਤਰੀ ਢਾਤੇ ਨੇ, ਮੈਂ ਤੇ ਮਿਸਤਰੀਆਂ ਨੂੰ ਬੁਲਾ ਦਿੰਦੀ ਆ।
ਸ਼ਰੇਆਮ ਪਿਸਤੌਲਾਂ ਵਾਲੇ ਬੰਦੇ ਇਹਨਾਂ ਦੇ ਘਰ ਬੈਠੇ ਸੀਗੇ, ਏ ਕੇ ਸੰਤਾਲੀ ਲੈ ਕੇ ਬੈਠੇ ਸੀਗੇ ਜੀ।
ਇਹ ਕੋਠੇ ਚੜ ਗਈ ਉਹਨਾਂ ਕੋਲ।
ਔਰ ਆਪਾਂ ਏ ਕੇ ਸੰਤਾਲੀ ਕਢਾਉਣੀ ਆ ਇਹਨਾਂ ਤੋਂ, ਜਿਹੜੀਆਂ ਏ
ਨੀਟੂ ਦੇਖੋ, ਮੇਰੀ ਗੱਲ ਸੁਣੋ,
ਨਹੀਂ,
ਕੇ ਸੰਤਾਲੀ ਕਹਿੰਦੇ ਨਾ, ਉਹ
ਨੀਟੂ
ਮਹੱਲੇ ਕੈਮਰੇ ਲੱਗ
ਕਢਾਉਣੀਆਂ ਜੀ।
ਆਰੋਪ ਲਗਾ ਰਹੇ ਤੁਸੀਂ ਦੇਖੇ
ਨਹੀਂ, ਸੱਚੀ ਗੱਲ ਹੈ ਜੀ, ਸੱਚੀ ਗੱਲ ਆ।
ਨਹੀਂ, ਤੁਸੀਂ ਕਹਿੰਦੇ ਹੈ ਹੀ ਨਹੀਂ ਸੀ ਇੱਥੇ।
ਅੱਛਾ, ਮੈਂ ਆਇਆ, ਮੈਨੂੰ ਗਾਲਾਂ ਕੱਢਣ ਲੱਗ ਪਿਆ।
ਨਹੀਂ, ਤੁਸੀਂ ਫਿਰ ਇਦਾਂ ਨਾ
ਦੀ ਗੱਲ ਆ ਨਾ।
ਮੈਂ ਮੈਂ ਗੱਡੀ 'ਚ ਉਤਰਿਆ ਜੀ।
ਤੁਸੀਂ ਰਿਵੋਲਵਰ ਦੇਖੀ ਨਹੀਂ?
ਨਹੀਂ, ਉਹ ਕਹਿੰਦੇ ਪਏ ਸਰ, ਸਾਰੇ ਮਹੱਲੇ ਸਾਹਮਣੇ ਕਹਿ ਕੇ ਗਏ।
ਅੱਛਾ, ਦੇਖਿਆ ਨਹੀਂ ਤੁਸੀਂ ਉਦਾਂ?
ਸਾਰੇ ਮਹੱਲੇ ਸਾਹਮਣੇ ਕਹਿ ਕੇ ਗਏ ਸਰ, ਉਹ ਮੁੰਡਾ ਕਹਿ ਕੇ ਗਿਆ, ਉਹਦੀ ਨੂੰਹ ਕਹਿ ਕੇ ਗਈ, ਬਦਮਾਸ਼ ਉਹਦੀ ਨੂੰਹ।
ਚਲੋ, ਕਹਿਣਾ- ਕਹਿਣ ਦੀ ਗੱਲ ਆਪਾਂ ਦੇਖਿਆ ਤੇ
ਉਹ ਉਹਦੀ ਕੁੜੀ ਵੀ ਕਹਿ ਕੇ ਗਈ। ਨਹੀਂ ਗੱਲ ਮੈਂ- ਮੈਂ ਕਹਿੰਦੀ ਮੇਰੇ ਕੋਲ ਇੱਦਾਂ ਦੇ ਬੰਦੇ ਆ, ਅੱਜ ਲੋਕ ਨਾ ਸਾਡੇ ਮਗਰ ਬੋਲਣ, ਫਿਰ ਕੀ ਹੋਇਆ? ਨੀਟੂ ਸ਼ਟਰਾਂ ਵਾਲਾ ਕੱਲਾ ਹੀ ਕਾਫੀ ਆ। ਪਰ ਇੱਕ ਗੱਲ, ਸੱਚ ਤੋਂ ਜਿਹੜਾ ਮੂੰਹ ਮੋੜਦਾ ਨਾ, ਜ਼ੁਲਮ ਸੇ ਇੱਕ ਮਿੰਟ ਰੁਕ ਜਾ।
ਸਾਡੇ ਬੱਚੇ ਲੜ ਪਏ। ਮੈਂ ਮਾਫ਼ੀ ਫੇਰ ਵੀ ਇਹਨਾਂ ਨੇ
ਦੋ ਮਿੰਟ, ਦੋ ਮਿੰਟ ਮਾਤਾ ਰੁਕ ਜਾ। ਜ਼ੁਲਮ ਜ਼ੁਲਮ, ਇੱਕ ਮਿੰਟ ਮਾਤਾ, ਜ਼ੁਲਮ ਸਹਿਣਾ ਹੀ ਪਾਪ ਆ, ਜ਼ੁਲਮ ਕਰਨਾ ਹੀ ਪਾਪ ਆ। ਜਿਹੜਾ ਦੇਖਦਾ ਜ਼ੁਲਮ ਕਰਨ ਵਾਲਾ ਉਹ ਪਾਪੀ ਆ।
ਇਹ ਗੱਡੀ ਚੋਂ
ਜ਼ੁਲਮ ਨੂੰ ਕੋਈ ਵੀ ਸੱਚ ਸੱਚ ਆ ਭਾਜੀ, ਆਪਾਂ ਸੱਚ ਦੇ ਨਾਲ ਖੜੇ ਆ, ਆਪਾਂ ਨਹੀਂ ਉਹ ਡਰਦੇ ਡਰਦੇ, ਆਪਾਂ ਜਿੰਨੂੰ ਮਰਜ਼ੀ ਲੈਣਾ।
ਗੱਡੀ ਚੋਂ ਗਾਲਾਂ
ਗੱਲ ਤਾਂ ਸੁਣ ਲਓ।
ਹਾਂਜੀ।
ਤੁਸੀਂ ਏ ਕੇ ਸੰਤਾਲੀ ਦੀ ਗੱਲ ਕਰ ਰਹੇ ਹੋ, ਬਹੁਤ ਵੱਡਾ ਬਿਆਨ ਦੇ ਰਹੇ ਹੋ ਤੁਸੀਂ।
ਆ ਕਹਿੰਦੇ ਪਏ, ਕਹਿੰਦੇ ਸਾਡੇ ਕੋਲ ਹੈਗੀਆਂ ਜੀ। ਉਹ ਕਹਿੰਦੇ ਕਹਿੰਦੇ ਲੈ ਲਓ ਪੰਗਾ ਸਾਡੇ ਨਾਲ।
ਤੁਸੀਂ
ਨਹੀਂ, ਮੈਂ ਨਹੀਂ ਕਹਿੰਦਾ ਪਿਆ, ਉਹ ਕਹਿੰਦੇ ਸਾਡੇ ਕੋਲ ਪਿਸਤੌਲ ਵਾਲੇ ਬੰਦੇ ਅੱਜ ਸ਼ਾਮ ਤੱਕ, ਅੱਜ ਸ਼ਾਮ ਤੁਹਾਡਾ ਲਾਸਟ ਦੇਣਾ ਜੀ ਸਾਡਾ। ਜੇ ਚੋਣ ਕਮਿਸ਼ਨ ਆਪਾਂ ਕਹਿੰਦੇ ਜੇ ਸਾਨੂੰ ਚੋਣਾਂ ਨਹੀਂ ਦਵਾਉਣੀਆਂ ਤੁਸੀਂ ਸਾਨੂੰ, ਫਿਰ ਇਲੈਕਸ਼ਨ ਤੇ ਖੜੇ ਹੋਣ ਦਾ ਸਾਡਾ ਫਾਇਦਾ ਕੀ ਹੈਗਾ? ਦੱਸ ਦੋ, ਜੇ ਸਾਈ ਇਲੈਕਸ਼ਨ ਤੇ ਕਾਗਜ਼ ਵਾਪਸ ਲੈ ਲੈਣੇ।
ਇਲੈਕਸ਼ਨ ਤਰਨ ਤਾਰਨ ਚ
ਨਹੀਂ, ਧਮਕੀਆਂ ਦੇ ਇੱਥੇ ਬਾਹਰ ਲੀਡਰ ਲੀਡਰ ਦਵਾਉਂਦੇ ਨਾ, ਲੀਡਰ ਹੀ ਪੈਸੇ ਦਿੰਦੇ ਪਏ ਇਹਨਾਂ ਨੂੰ।
ਅੱਛਾ, ਤੁਸੀਂ ਕੀ ਕਹਿ ਰਹੇ ਕਿ ਲੀਡਰ- ਲੀਡਰਾਂ ਵੱਲੋਂ ਧਮਕੀ ਆ ਰਹੀ ਹੈ?
ਲੀਡਰਾਂ ਨੇ, ਇਹਨਾਂ ਨੂੰ ਲੀਡਰਾਂ ਨੇ ਕਿਹਾ ਲਈ ਇਹਨਾਂ ਨੇ ਸਾਡੇ ਖੁੱਲੇਆਮ ਇੱਥੇ ਇੱਥੇ ਕਿੱਥੇ ਖੜੇ ਹੋ ਕੇ ਗਿਆ?
ਕਿੱਥੇ ਗਿਆ, ਕਿੱਥੇ ਗਿਆ?
ਇੱਥੇ ਗਾਲਾਂ ਕੱਢ ਕੇ ਗਏ ਨੇ।
ਇੱਥੇ ਸ਼ਰੇਆਮ ਆ ਸਾਡਾ ਬੂਆ ਜੀ, ਆ ਸਾਡਾ ਘਰ ਵਾ, ਇੱਥੇ ਸ਼ਰੇਆਮ ਨੰਗਾ ਨਾਚ ਆਇਆ ਗੁੰਡਾਗਰਦੀ ਦਾ ਇਹਨਾਂ ਨੇ, ਔਰ ਗੁੰਡਾਗਰਦੀ ਦਾ ਨਾ ਮੋਣਾ ਮੁੰਡਾ ਹੁਣ ਗਾਲਾਂ ਕੱਢਦਾ ਪਿਆ ਬੱਤ ਬਾਰੀ ਵਿੱਚੋਂ, ਇੰਨੀਆਂ ਗੰਦੀਆਂ ਗਾਲਾਂ ਕੱਢਣ ਦੇ।
ਨਹੀਂ ਲੱਗੇ ਤੁਹਾਡੇ ਇਲਾਕੇ 'ਚ ਕੈਮਰੇ?
ਨਹੀਂ ਸਰ, ਕੈਮਰੇ ਨਹੀਂ ਲੱਗੇ, ਆਪਾਂ ਹੁਣ ਲਵਾਵਾਂਗੇ ਕੈਮਰੇ ਜੀ, ਹੁਣ ਆਪਾਂ ਕੈਮਰੇ ਲਵਾਉਣੇ।
ਤੁਸੀਂ ਐਡੇ ਵੱਡੇ ਬੰਦੇ ਹੋ, ਤੁਹਾਨੂੰ ਤਾਂ ਕੈਮਰੇ ਲਾਉਣੇ ਚਾਹੀਦੇ, ਤੁਸੀਂ ਮਸ਼ਹੂਰ ਬੰਦੇ ਹੋ ਸ਼ਹਿਰ ਦੇ।
ਮੈਨੂੰ ਨਹੀਂ ਸੀ ਪਤਾ ਵੀ ਸਾਡੇ ਅ, ਲੀਡਰਾਂ ਨੇ ਲਾਗੇ ਦੁਸ਼ਮਣ ਪਾਲ ਰੱਖੇ ਆ। ਇਹ ਲੀਡਰਾਂ ਨੇ ਜਿਹੜੇ ਦੁਸ਼ਮਣ ਆ, ਚਿੱਟਾ ਸਮੈਕ ਵੇਚਦੇ, ਜਿਹੜੇ ਲੋਕਾਂ ਤੋਂ ਫੋਨ ਖੋਹਦੇ। ਕਾਕੇ ਕੋ ਦੋ ਫੋਨ ਫੜੇ ਗਏ ਸੀ ਸਟਾਫ।
ਕਾਕਾ ਕੌਣ ਹੈ ਕਾਕਾ?
ਉਹਨਾਂ ਦਾ ਪੋਤਰਾ। ਦੋ ਨੰਬਰ ਸੀ ਸਟਾਫ ਦੇ ਵਿੱਚ ਜਾ ਕੇ ਅੱਜ ਵੀ ਤੁਸੀਂ ਡਿਟੇਲ ਕਢਾ ਸਕਦੇ ਹੋ, ਇਹਨਾਂ ਦੇ ਮੁੰਡੇ ਕੋ ਦੋ ਫੋਨ ਖੋਏ ਗਏ ਸੀਗੇ। ਉਹ ਮੈਂ ਇਹ ਸਾਰਾ ਮਹੱਲਾ ਗਿਆ ਸੀ ਇਹਨਾਂ ਨੂੰ ਛਡਾਉਣ ਵਾਸਤੇ। ਅੱਜ ਭਾਵੇਂ ਮੁੱਕਰ ਜਾਵੇ, ਕਹਿੰਦੇ ਬਾਪੂ ਲਾਲ ਬਾਦਸ਼ਾਹ ਸਹੁੰ ਖਾ ਲਾ ਬਾਪੂ ਦੀ, ਨਹੀਂ ਮੈਂ ਵੀ ਖਾਨਾ ਬਾਪੂ ਦੀ ਸਹੁੰ। ਇਹ ਇਹ ਬਾਬੇ ਦੀ ਆੜ 'ਚ ਕੰਮ ਦੂਜਾ ਹੋ ਰਿਹਾ ਜੀ। ਜੇ ਕੋਈ ਫੱਕਰ ਇਹਦੇ ਨਾਲ ਹੈਗਾ, ਉਹ ਉਹ ਵੀ ਇਦਾਂ ਦਾ ਹੀ ਹੋਣਾ ਫਿਰ, ਉਹ ਵੀ ਇਦਾਂ ਦਾ ਜਾਲੀ ਫੱਕਰ।
ਚਲੋ ਜੀ, ਆਪਾਂ ਆਪਾਂ ਕਿਸੇ ਨੂੰ ਗਲਤ ਨਹੀਂ ਕਹਿਣਾ ਜੀ।
ਸਿੱਧੀ ਗੱਲ ਆ।
ਚਲੋ ਕੋਈ ਫੱਕਰ ਕੋਈ
ਨਹੀਂ, ਆਪਾਂ ਕਹਿ ਰਹੇ ਜੀ, ਆਪਾਂ ਡਰਦੇ ਥੋੜੀ ਹੈਗੇ। ਇਹਨਾਂ ਦਾ ਇਹਨਾਂ ਦਾ ਮੁੰਡਾ ਇਹਨਾਂ ਦਾ ਚੋਰੀਆਂ ਕਰਦਾ, ਡਾਕੇ ਕਰਦਾ, ਉਹਨਾਂ ਨਾਲ ਹੀ ਮੇਲੇ ਮੂਲੇ ਹੁੰਦੇ ਆ। ਹੋਰ ਕਿੱਦਾਂ ਮੇਲੇ ਕਿੱਦਾਂ ਹੋ ਜਾਂਦੇ? ਸਾਡੇ ਘਰ ਰੋਟੀ ਨਹੀਂ ਪੂਰੀ ਹੁੰਦੀ, ਇੱਥੇ ਦੋ ਦਿਨ ਰਾਤ ਮਿਹਨਤ ਕਰਦੇ ਆ।
ਚਲੋ ਤੁਸੀਂ ਧਾਰਮਿਕ ਨਾਲ ਗੱਲ ਕਰੋਗੇ, ਉਦਾਂ ਗੱਲ ਕਰੋ ਉਹਨਾਂ ਦੇ ਵਿਸ਼ੇ ਦੀ ਗੱਲ।
ਦੇਖੋ ਜੀ, ਨਹੀਂ, ਇਹ ਦੇਖੋ ਜੀ, ਇਹ ਕੰਧ ਕਰਾਈ ਆ, ਗਾ- ਸਰੇਆਮ ਗਲਤੀ ਹੈ। ਉਹ ਕਹਿੰਦੇ ਕਾਰਪੋਰੇਸ਼ਨ
ਚਲੋ, ਜਿਹੜੀ ਆਹ ਚੀਜ਼ ਗਲਤ ਹੈ, ਉਹ ਤਾਂ ਗਲਤ ਹੈ, ਚਲੋ ਆਪਾਂ ਕਹਿੰਦੇ ਉਹ ਕਹਿੰਦਾ ਮੈਂ ਤੁੜਾ ਦਿੰਦਾ ਕੰਧ, ਕੋਈ ਗੱਲ ਨਹੀਂ।
ਕਾਰਪੋਰੇਸ਼ਨ ਅਸੀਂ ਮਹੀਨਾ ਦਿੰਨੇ, ਜਿੱਤੇ ਦਮ ਵਾ ਨਾ ਜਾ ਕੇ। ਦੇਖੋ, ਕਾਰਪੋਰੇਸ਼ਨ ਨੂੰ ਕਿਹਾ।
ਕਹਿੰਦਾ। ਨਹੀਂ, ਉਹ ਕਹਿੰਦਾ ਮੈਂ ਤੁੜਾ ਦਿੰਦਾ ਕੰਧ।
ਇਹਨਾਂ ਦੀ ਕੋਈ ਇਹਨਾਂ ਦੀ ਇੱਕ ਨੂੰਹ ਇੱਕ ਇੱਕ ਨੂੰਹ ਇਹਨਾਂ ਦੀ ਨੌਕਰੀ ਲੱਗੀ ਆ ਉੱਥੇ ਕਾਰਪੋਰੇਸ਼ਨ 'ਚ, ਉਹ ਪਤਾ ਨਹੀਂ ਕੀ ਸੈਟਿੰਗ ਚੱਲਦੀ ਇਹਨਾਂ ਦੀ। ਮਹੀਨਾ ਕਹਿੰਦੀ ਮੈਂ ਭਰਦੀ ਆ ਤੇ ਮੇਰੀ ਕੰਧ ਕੋ ਕਰਾ ਕੇ ਦਿਖਾ ਦੇ। ਹੁਣ ਮੈਂ ਸਵੇਰੇ ਕਮਿਸ਼ਨਰ ਸਾਹਿਬ ਕੋ ਪੇਸ਼ ਹੋਣਾ ਵੀ ਦੱਸੋ ਇਹ ਕੰਧ genuine ਹੈ?
ਹੁਣ ਮੰਗ ਕੀ ਕਰਦੇ ਆ ਨੀਟੂ ਜੀ, ਆਪਾਂ ਮੰਗ ਕੀ ਕਰਦੇ
ਦੇਖੋ, ਮੈਂ ਕਾਨੂੰਨੀ
ਕੀ ਮੰਗ ਕੀ ਕਰਦੇ ਹੋ ਤੁਸੀਂ?
ਜੀ? ਮੈਂ ਹਾਈ ਕੋਰਟ, ਸੁਪਰੀਮ ਕੋਰਟ ਦਾ ਦਰਵਾਜ਼ਾ ਖੜਕਾਊਂਗਾ, ਮੈਂ ਨਹੀਂ ਪਿੱਛੇ ਹਟੂੰਗਾ ਜਦ ਤੱਕ
ਹੁਣ ਤੁਸੀਂ ਤੁਹਾ- ਅ, ਤੁਸੀਂ ਥਾਣੇ ਜਾਓਗੇ ਹੁਣ?
ਸਵੇਰੇ ਟਾਈਮ
ਮੈਂ ਜਾਊਂਗਾ ਜੀ, ਮੈਂ ਤਾਂ ਚਾਰ ਦਿਨ ਪਹਿਲਾਂ ਵੀ ਗਿਆ ਸੀਗਾ ਜੀ, ਅੱਜ ਵੀ ਜਾਊਂਗਾ, ਮੈਂ ਸਵੇਰੇ ਵੀ ਜਾਊਂਗਾ ਜੀ।
ਜਾਓਗੇ।
ਔਰ ਸਵੇਰੇ ਮੈਂ ਮੁਨਸੀਪਾਲਟੀ ਕਮਿਸ਼ਨਰ ਸਾਹਿਬ ਨੂੰ ਮਿਲੂੰਗਾ ਕਿ ਜਾਂ ਤੇ ਇਹਨਾਂ ਦੀ ਨੂੰਹ ਨੂੰ ਸਸਪੈਂਡ ਕੀਤਾ ਜਾਵੇ ਜਾਂ ਤੇ ਇਹਨਾਂ ਦੀ ਨੂੰਹ ਨੂੰ ਸਸਪੈਂਡ ਕੀਤਾ ਜਾਵੇ, ਨਹੀਂ ਤੇ ਆ ਕੰਧ ਤੋੜੀ ਜਾਵੇ। ਜੇ ਕੰਧ ਨਹੀਂ ਤੋੜੀ ਜਾਊਗੀ ਤੇ ਮੈਂ ਹਾਈ ਕੋਰਟ ਦੇ ਵਿੱਚ ਅ, ਸੁਪ- ਮੈਂ ਹਾਈ ਕੋਰਟ ਦੇ ਵਿੱਚ ਖਿੱਚੂੰਗਾ ਨੂੰ ਜੀ ਕਮਿਸ਼ਨਰ ਸਾਹਿਬ ਨੂੰ, ਔਰ ਖਿੱਚੂੰਗਾ ਪੱਕਾ। ਮੈਂ ਸੁਪਰੀਮ ਕੋਰਟ ਦੇ ਵਿੱਚ, ਹਾਈ ਕੋਰਟ ਦੇ ਵਿੱਚ ਖਿੱਚੂੰਗਾ। ਜੇ ਨਾ ਕੰਧ ਟੁੱਟੀ ਸਵੇਰੇ ਤੇ ਮੈਂ ਇਹਨਾਂ ਦੀ ਨੂੰਹ ਦੀ ਨੌਕਰੀ ਰੱਖੇ ਲ- ਜਾਂ ਤਾਂ ਇਹਨਾਂ ਦੀ ਨੂੰਹ ਦੀ ਨੌਕਰੀ ਲਾ ਲਓ ਤੇ ਜਾਂ ਫਿਰ ਇਹ ਕੰਧ ਤੜਾਓ ਜੀ। ਬਸ ਮੇਰੀ ਹੁਣ ਆਹੀ ਆਗਿਆ ਜੀ, ਬਸ ਮਿਹਰਬਾਨੀ।
ਸੋ ਬਿਲਕੁਲ ਜਿਹੜਾ ਤੇ ਤੁਹਾਨੂੰ ਦੱਸ ਦਈਏ ਮਾਮਲਾ ਸੀ ਜਿਹੜਾ ਨੀਟੂ ਸ਼ਟਰਾਂ ਵਾਲੇ ਘਰ, ਜਿਹੜਾ ਨੀਟੂ ਸ਼ਟਰਾਂ ਦਾ ਆਰੋਪ ਸੀਗਾ ਕਿ ਮੇਰੇ ਘਰ ਦੇ ਵਿੱਚ ਜਾ ਕੇ ਆ ਕੇ ਧਮਕੀਆਂ ਦਿੱਤੀਆਂ ਗਈਆਂ। ਸੋ ਦੂਜੀ ਪਾ- ਪਾਰਟੀ ਨੇ ਜੋ ਗੱਲਬਾਤ ਕੀਤੀ ਗਈ, ਸੋ ਉਹਨਾਂ ਦਾ ਕਹਿਣਾ ਕਿ ਐਸੀ ਕੋਈ ਗੱਲਬਾਤ ਨਹੀਂ ਸੀ, ਇਹ ਸਰ ਬੇਬੁਨਿਆਦ ਆਰੋਪ ਹੈ ਸਾਡੇ ਉੱਪਰ ਲਗਾ ਰਿਹਾ। ਸੋ ਦੋਵੇਂ ਪੱਖ ਤੁਹਾਨੂੰ ਦਿਖਾ ਦਿੱਤੇ। ਮੌਕੇ ਤੇ ਅ, ਪੁਲਿਸ ਪ੍ਰਸ਼ਾਸਨ ਵੀ ਪਹੁੰਚ ਚੁੱਕਾ ਸੀ, ਸੋ ਉਹਨਾਂ ਨੇ ਵੀ ਸਾਰੀ ਗੱਲਬਾਤ ਕਰ ਲਿੱਤੀ ਹੈ।
ਪਹਿਲਾਂ ਜਿਹੜੀ ਕਾਫੀ ਸਮਾਂ ਪਹਿਲਾਂ ਜਿਹੜੀ ਗਈ ਹੋਈ।
ਸੋ ਇਹ ਜੋ ਨੀਟੂ ਦਾ ਕਹਿਣਾ ਕਿ ਚਾਰ ਦਿਨ ਪਹਿਲਾਂ ਵੀ ਜਿਹੜਾ ਕੀ ਲੜਾਈ ਝਗੜਾ ਹੋਇਆ ਸੀਗਾ, ਸੋ ਉਹਨੂੰ ਲੈ ਕੇ ਜਿਹੜਾ ਕਿ ਅੱਜ ਮੈਂ ਜਦੋਂ ਆਇਆ ਤਾਂ ਉਸ ਤੋਂ ਮੇਰੇ ਇਹਨਾਂ ਨੇ ਜਦੋਂ ਮੈਂ ਕਾਰ ਚੋਂ ਨਿਕਲਿਆ ਤਾਂ ਮੇਰੇ ਨਾਲ ਜਿਹੜੀ ਗਾਲੀ ਗਲੋਚ ਕੀਤੀ ਹੈ। ਸੋ ਦੇਖ ਸਕਦੇ ਹੋ ਕਿ ਕਾਫੀ ਮਹੱਲੇ 'ਚ ਜਿਹੜਾ ਕਿ ਆਹ ਮਾਹੌਲ ਹੈ, ਕਾਫੀ ਹੰਗਾਮਾ ਜਿਹੜਾ ਕਿੱਥੇ ਹੋ ਰਿਹਾ ਨੀਟੂ ਸ਼ਟਰ ਵਾਲੇ ਘਰ ਦੇ ਨਜ਼ਦੀਕ, ਜਿੱਥੇ ਇਹ ਸਾਰਾ ਮਾਮਲਾ ਸੀਗਾ। ਸੋ ਇਹਨਾਂ ਤਸਵੀਰਾਂ ਤੁਹਾਡੇ ਤੋਂ ਲੈਣੇ ਜ਼ਿਆਦਾ ਇਸ ਖਬਰ ਲੈ ਕੇ ਹੋਰ ਅਪਡੇਟ ਆਉਂਦੀ ਤੁਹਾਡੇ ਦੁਆਰਾ ਫੇਰ ਰੂਬਰੂ ਹੋਵਾਂਗੇ। ਜਲੰਧਰ ਟਾਈਮ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ।